ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295।
ਔਰ ਇਹ ਉਹੀ ਸੈਕਸ਼ਨ ਹੈ 299, ਜਿਹੜੀ 295 ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਸੀ ਕਿ ਜੇ ਤੁਸੀਂ ਕੁਝ ਵੀ ਬੋਲੋ ਅੱਜ ਕੱਲ੍ਹ ਦੇ ਹਾਲਾਤ ਤੇ, ਅੱਜ ਕੱਲ੍ਹ ਦੇ ਸਮਾਜ ਵਿੱਚ, ਤੇ ਸਰਕਾਰਾਂ ਉਹਨੂੰ 295 ਲਾ ਕੇ ਬੰਦ ਕਰਵਾ ਦਿੰਦੀਆਂ। ਇਹ ਇਸ ਕੇਸ ਵਿੱਚ ਤਾਂ ਉਹ ਗਾਣਾ ਦੇ ਹਿਸਾਬ ਨਾਲ ਬਿਲਕੁਲ ਉਹੀ ਜੋ ਗਾਣਾ ਕਹਿ ਰਿਹਾ ਸੀ, ਜੋ ਖਤਰਾ ਸੀ ਬੋਲਣ ਦੀ ਆਜ਼ਾਦੀ ਨੂੰ, ਇਹ FIR ਉਹ ਸਾਬਤ ਕਰ ਰਿਹਾ।
ਤੁਸੀਂ ਜਦੋਂ ਇਹ ਪਹਿਲੀ ਨਜ਼ਰੇ ਇਹ FIR ਨੂੰ ਦੇਖਿਆ, ਇਹਦੇ ਤੋਂ ਕੀ ਤੁਹਾਨੂੰ ਸਮਝ ਆਇਆ ਕਿ ਕੀ ਕੇਸ ਹੈ ਮਾਲਵਿੰਦਰ ਮਾਲੀ ਦੇ ਖਿਲਾਫ?
ਦੇਖੋ, FIR ਦੀ ਪਹਿਲੀ ਹੈ ਕਿ ਜੇ ਪੜ੍ਹ ਕੇ ਆਫੈਂਸ ਤਾਂ ਬਣਨਾ ਚਾਹੀਦਾ।
ਜੀ।
ਉਹਨੇ ਸਿੰਪਲੀ ਕਿਹਾ ਜੀ ਮੇਰੀਆਂ ਫੀਲਿੰਗਸ ਹਰਟ ਹੋਈਆਂ, ਧਾਰਮਿਕ ਫੀਲਿੰਗ ਹਰਟ, ਇਹਨਾਂ ਨੇ ਦੇਵੀ ਦੇਵਤਿਆਂ ਦੇ ਬੋਲਿਆ। ਜਦ ਤੱਕ ਤੁਸੀਂ ਇਹ ਨਹੀਂ ਕਹਿੰਦੇ ਕਿ ਕੀ ਬੋਲਿਆ, ਉਦ ਤੱਕ FIR ਦਰਜ ਨਹੀਂ ਹੋ ਸਕਦਾ। ਉਹ ਜਦੋਂ ਖਾੜਕੂ ਗੋਲੀਆਂ ਚੱਲ ਰਹੀਆਂ ਸੀ ਪੰਜਾਬ 'ਚ, ਉਦੋਂ ਵੀ ਉਹਨਾਂ ਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ। ਇੰਨੀ ਕੁ ਸਮਝ ਸਾਰੀ ਸਰਕਾਰਾਂ ਨੂੰ ਸੀ, ਚਾਹੇ ਉਹ ਇੰਨਾ ਉਦੋਂ ਮਾਹੌਲ ਖਰਾਬ ਸੀ, ਉਸ ਦੇ ਬਾਵਜੂਦ ਉਹਨਾਂ ਨੇ ਘੱਟੋ ਘੱਟ ਉਹਨਾਂ ਨੂੰ ਕਦੇ ਅਰੈਸਟ ਨਹੀਂ ਕੀਤਾ ਜਿਹੜੇ ਸਿਰਫ ਸੱਚਾਈ ਬੋਲਦੇ ਸੀ। ਅੱਜ ਦੀ ਸਰਕਾਰ ਸੱਚ ਬੋਲਣ ਵਾਲੇ ਨੂੰ ਵੀ ਅਰੈਸਟ ਕਰ ਰਹੀ ਹੈ। ਜਦੋਂ ਤੁਸੀਂ ਕੋਈ ਇਮਾਨਦਾਰ ਸੱਚ ਬੋਲਣ ਵਾਲੇ ਨੂੰ, ਹਿੰਮਤ ਵਾਲੇ ਬੰਦੇ ਨੂੰ ਅਰੈਸਟ ਕਰਦੇ ਹੋ, ਤਾਂ ਟਰਾਇਲ ਤਾਂ ਸਰਕਾਰ ਦਾ ਹੁੰਦਾ ਕਿ ਇਹ ਕਿਹੋ ਜਿਹੀ ਸਰਕਾਰ ਹੈ। ਉਹਨਾਂ ਨੇ ਮੈਚੁਰ ਕਮੈਂਟ ਕੀਤਾ ਕੇਜਰੀਵਾਲ ਤੇ, ਉਹਦੀ ਜਿਹੜਾ ਡਿਸੀਜਨ ਮੇਕਿੰਗ ਤੇ, ਉਸ ਡ੍ਰੀਮਸ ਜੋ ਉਹਨਾਂ ਨੇ ਦਿਖਾਏ ਸੀ ਪੰਜਾਬ ਨੂੰ ਜੋ ਪੂਰੇ ਨਹੀਂ ਕੀਤੇ। ਉਹਨਾਂ ਨੇ ਤਾਂ ਪੋਲੀਟੀਸ਼ੀਅਨਸ ਤੇ ਕਮੈਂਟ ਕੀਤਾ।
ਜੀ।
ਜੇ ਹੁਣ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਪੋਲੀਟੀਸ਼ੀਅਨ ਤੇ ਕਮੈਂਟ ਨਹੀਂ ਕਰ ਸਕਦੇ, ਤਾਂ ਫਿਰ ਡੈਮੋਕ੍ਰੇਸੀ ਕਾਹਦੀ ਹੈ? ਔਰ ਮੈਂ ਉਹ ਵੀਡੀਓ ਵੀ ਦੇਖੀ ਹੈ ਜਿਹੜੀ 12 ਮਿੰਟ ਦੀ ਵੀਡੀਓ ਦੇ ਬੇਸ ਤੇ ਇਹਨਾਂ ਨੇ ਬਣਾਇਆ, ਹਾਲਾਂਕਿ ਉਹਦਾ ਰੈਫਰੈਂਸ ਨਹੀਂ ਦਿੱਤਾ, ਤਾਂ ਕਿ ਕਿਉਂਕਿ ਜੇ ਰੈਫਰੈਂਸ ਦਿੰਦੇ ਤਾਂ ਹੋਰ ਵੀ ਝੂਠੇ ਸਾਬਤ ਹੋਣੇ ਸੀ।
ਹੂੰ ਹੂੰ
ਚੀਫ ਮਿਨਿਸਟਰ ਪੰਜਾਬ ਨੇ ਕ੍ਰਾਸ ਕਰ ਲਈ ਲਾਈਨ, ਜਿਹਨੂੰ ਕਹਿੰਦੇ ਆ ਕਿ ਅਸੀਂ ਆਜ਼ਾਦੀ ਦੇ ਹਾਂ। ਭਗਤ ਸਿੰਘ ਤੇ ਸ਼ਰਮ ਆਉਣੀ ਚਾਹੀਦੀ ਵੈਸੇ, ਭਗਤ ਸਿੰਘ ਦੇ ਨਾਮ ਤੇ ਰੂਲ ਕਰ ਰਹੇ ਹੋ, ਭਗਤ ਸਿੰਘ ਦੇ ਨਾਮ ਤੇ ਤੁਸੀਂ ਆਏ ਹੋ ਪਾਵਰ ਵਿੱਚ ਔਰ ਇਹੋ ਜਿਹੇ ਕੰਮ ਕਰ ਰਹੇ ਹੋ।
ਹੂੰ।
ਬ੍ਰਿਟਿਸ਼ ਪੁਲਿਸ ਨੇ ਵੀ ਭਗਤ ਸਿੰਘ ਦੇ ਪਰਿਵਾਰ ਨੂੰ ਰਾਤ ਨੂੰ ਕਦੇ ਅਰੈਸਟ ਨਹੀਂ ਸੀ ਕੀਤਾ, ਉਹ ਵੀ ਆਏ ਸੀ ਦਿਨ ਨੂੰ ਅਰੈਸਟ ਕੀਤਾ, ਕਿਸੇ ਨੂੰ ਤੰਗ ਨਹੀਂ ਸੀ ਕੀਤਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਰਾਜਨੀਤਿਕ ਵਿਸ਼ਲੇਸ਼ਕ ਤੇ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ, ਉਹਨਾਂ ਨੂੰ ਬੀਤੇ ਕੱਲ ਉਹਨਾਂ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਗਿਆ ਸੀ। FIR ਜਿਹੜੀ ਹੈ ਉਹਨਾਂ ਦੀ ਅੱਜ ਸਾਹਮਣੇ ਆਈ ਹੈ, ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਮੋਹਾਲੀ ਅਦਾਲਤ ਦੇ ਵਿੱਚ। ਤੇ BNS ਭਾਰਤੀ ਨਿਆਂ ਸੰਹਿਤਾ, ਜਿਹੜੇ ਨਵੇਂ ਕ੍ਰਿਮੀਨਲ ਲਾਅ ਆਏ ਨੇ ਉਸ ਦੇ ਵਿੱਚ ਜਿਹੜੀ IPC ਹੈ ਉਸ ਨੂੰ ਭਾਰਤੀ ਨਿਆਂ ਸੰਹਿਤਾ ਕਹਿੰਦੇ ਨੇ, ਉਹਦੀ ਜਿਹੜੀਆਂ ਧਾਰਾਵਾਂ ਨੇ 196 ਤੇ 299, ਉਹਦੇ ਤਹਿਤ ਉਹਨਾਂ ਤੇ ਇੱਕ FIR lodge ਕੀਤੀ ਗਈ ਹੈ ਅਮਿਤ ਜੈਨ ਨਾਂ ਦੇ ਇੱਕ ਵਿਅਕਤੀ ਦੇ ਵੱਲੋਂ, ਜਿਹੜੇ ਕਿ ਗਊ ਜਿਹੜਾ ਕਮਿਸ਼ਨ ਹੈਗਾ, ਸੇਵਕ ਕਮਿਸ਼ਨ ਹੈ, ਸਟੇਟ ਗਵਰਨਮੈਂਟ ਦੀ ਬਾਡੀ ਹੈ, ਉਸ ਦੇ ਇੱਕ ਮੈਂਬਰ ਨੇ। ਉਹਨਾਂ ਦੇ ਵੱਲੋਂ ਇਹ FIR ਉਹਨਾਂ ਦੀ ਕੰਪਲੇਂਟ ਤੇ ਲੌਜ ਹੋਈ ਹੈ। ਉਹਨਾਂ ਦਾ ਜਿਹੜਾ ਅਵਰਮੈਂਟ ਹੈ ਉਹ ਇਹ ਆ ਕਿ ਜੋ ਮਾਲਵਿੰਦਰ ਮਾਲੀ ਉਹਨਾਂ ਨੇ ਇੱਕ ਟੀਵੀ ਦੇ ਉੱਤੇ ਇੰਟਰਵਿਊ ਦਿੱਤਾ, ਉਸ ਇੰਟਰਵਿਊ ਦੇ ਵਿੱਚ ਜਿਸ ਢੰਗ ਦੇ ਨਾਲ ਉਹਨਾਂ ਨੇ ਜੋ ਹਿੰਦੂ ਦੇਵੀ ਦੇਵਤਾ ਨੇ ਉਹਨਾਂ ਦੀ ਜਿਹੜੀ ਤਸ਼ਬੀਹ ਆ ਉਹ ਸਿਆਸੀ ਨੇਤਾਵਾਂ ਦੇ ਨਾਲ ਕੀਤੀ ਹੈ, ਉਸ ਕਰਕੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ। ਇਹ FIR ਦੀ ਕਾਪੀ ਅੱਜ ਪਬਲਿਕ ਡੋਮੇਨ ਦੇ ਵਿੱਚ ਆਈ ਹੈ। ਅਸੀਂ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ ਉਹਨਾਂ ਦੇ ਕੋਲ ਆਏ ਹਾਂ, ਜਿਹੜੇ ਕਿ ਕਾਫੀ ਲੰਬਾ ਤਜਰਬਾ ਕ੍ਰਿਮੀਨਲ ਲਾਅ ਦਾ ਰੱਖਦੇ ਨੇ, ਹਿਊਮਨ ਰਾਈਟਸ ਦਾ ਰੱਖਦੇ ਨੇ। ਮਾਲਵਿੰਦਰ ਮਾਲੀ ਖੁਦ ਇੱਕ ਹਿਊਮਨ ਰਾਈਟ ਐਕਟਿਵਿਸਟ ਰਹੇ ਨੇ, ਇਹਨਾਂ ਦੇ ਨਾਲ ਉਹਨਾਂ ਨੇ ਕੰਮ ਵੀ ਕੀਤਾ ਮਿਲੀਟੈਂਸੀ ਦੇ ਪੀਰੀਅਡ ਦੇ ਦੌਰਾਨ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜੀ FIR ਦੀ ਇਬਾਰਤ ਹੈ ਉਸ ਦੇ ਨਾਲ ਜੋ ਹੈ ਮਾਲਵਿੰਦਰ ਮਾਲੀ ਦੇ ਖਿਲਾਫ ਜਿਹੜਾ ਕੇਸ ਹੈ ਉਹ ਕੀ ਬਣਦਾ। ਸਰ, ਤੁਹਾਡਾ ਸਵਾਗਤ ਹੈ ਜੀ। ਸਰ, ਤੁਸੀਂ ਇੱਕ ਕ੍ਰਿਮੀਨਲ ਲਾਇਰ ਹੋ ਤੇ ਤੁਸੀਂ ਜਦੋਂ ਇਹ ਪਹਿਲੀ ਨਜ਼ਰੇ ਇਹ FIR ਨੂੰ ਦੇਖਿਆ, ਇਹਦੇ ਤੋਂ ਕੀ ਤੁਹਾਨੂੰ ਸਮਝ ਆਇਆ ਕਿ ਕੀ ਕੇਸ ਹੈ ਮਾਲਵਿੰਦਰ ਮਾਲੀ ਦੇ ਖਿਲਾਫ?
ਜੇ ਤੁਸੀਂ ਸਿਰਫ FIR ਨੂੰ ਪੜ੍ਹੋ ਤਾਂ ਕੋਈ ਆਫੈਂਸ ਬਣਦਾ ਨਹੀਂ, ਕਿਉਂਕਿ ਉਹਨੇ ਇਹ ਨਹੀਂ ਕਿਹਾ ਕਿ ਇਹਨਾਂ ਨੇ ਕੀ ਬੋਲਿਆ ਜਿਹਦੇ ਨਾਲ ਕੋਈ ਉਹਦੀਆਂ ਫੀਲਿੰਗ ਕਿਵੇਂ ਹਰਟ ਹੋਈਆਂ। ਦੇਖੋ, FIR ਦੀ ਪਹਿਲੀ ਹੈ ਕਿ ਜੇ ਪੜ੍ਹ ਕੇ ਆਫੈਂਸ ਤਾਂ ਬਣਨਾ ਚਾਹੀਦਾ। ਉਹਨੇ ਸਿੰਪਲੀ ਕਿਹਾ ਜੀ ਮੇਰੀਆਂ ਫੀਲਿੰਗਸ ਹਰਟ ਹੋਈਆਂ, ਧਾਰਮਿਕ ਫੀਲਿੰਗ ਹਰਟ, ਇਹਨਾਂ ਨੇ ਦੇਵੀ ਦੇਵਤਾ ਦੇ ਬੋਲਿਆ। ਜਦ ਤੱਕ ਤੁਸੀਂ ਇਹ ਨਹੀਂ ਕਹਿੰਦੇ ਕਿ ਕੀ ਬੋਲਿਆ, ਉਦ ਤੱਕ FIR ਦਰਜ ਨਹੀਂ ਹੋ ਸਕਦਾ। ਬਟ ਇਹਨਾਂ ਨੇ ਕਰ ਲਿਆ। ਔਰ ਇਹ ਉਹੀ ਸੈਕਸ਼ਨ ਹੈ 299 ਜਿਹੜੀ 295 ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਸੀ ਕਿ ਜੇ ਤੁਸੀਂ ਕੁਝ ਵੀ ਬੋਲੋ ਅੱਜ ਕੱਲ੍ਹ ਦੇ ਹਾਲਾਤ ਤੇ, ਅੱਜ ਕੱਲ੍ਹ ਦੇ ਸਮਾਜ ਵਿੱਚ, ਤੇ ਸਰਕਾਰਾਂ ਉਹਨੂੰ 295 ਲਾ ਕੇ ਬੰਦ ਕਰਵਾ ਦਿੰਦੀਆਂ। ਇਹ ਇਸ ਕੇਸ ਵਿੱਚ ਤਾਂ ਉਹ ਗਾਣਾ ਦੇ ਹਿਸਾਬ ਨਾਲ ਬਿਲਕੁਲ ਉਹੀ ਜੋ ਗਾਣਾ ਕਹਿ ਰਿਹਾ ਸੀ, ਜੋ ਖਤਰਾ ਸੀ ਬੋਲਣ ਦੀ ਆਜ਼ਾਦੀ ਨੂੰ, ਇਹ FIR ਉਹ ਸਾਬਤ ਕਰ ਰਿਹਾ। ਕਿਉਂਕਿ ਮਲਵਿੰਦਰ ਸਿੰਘ ਮਾਲੀ ਨੂੰ ਤਾਂ ਉਸ ਵੇਲੇ ਵੀ, ਉਦੋਂ ਵੀ ਬੇਬਾਕ ਬੋਲਦਾ ਸੀ, ਪਿਛਲੇ 40 ਸਾਲ ਤੋਂ, 50 ਸਾਲ ਤੋਂ ਅਸੀਂ ਉਹਨਾਂ ਨੂੰ ਸੁਣਦੇ ਆ ਰਹੇ ਹਾਂ। ਉਹ ਜਦੋਂ ਖਾੜਕੂ ਗੋਲੀਆਂ ਚੱਲ ਰਹੀਆਂ ਸੀ ਪੰਜਾਬ 'ਚ, ਉਦੋਂ ਵੀ ਉਹਨਾਂ ਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ। ਇੰਨੀ ਕੁ ਸਮਝ ਸਾਰੀ ਸਰਕਾਰਾਂ ਨੂੰ ਸੀ, ਚਾਹੇ ਉਹ ਇੰਨਾ ਉਦੋਂ ਮਾਹੌਲ ਖਰਾਬ ਸੀ, ਉਸ ਦੇ ਬਾਵਜੂਦ ਉਹਨਾਂ ਨੇ ਘੱਟੋ ਘੱਟ ਉਹਨਾਂ ਨੂੰ ਕਦੀ ਅਰੈਸਟ ਨਹੀਂ ਕੀਤਾ ਜਿਹੜੇ ਸਿਰਫ ਸੱਚਾਈ ਬੋਲਦੇ ਸੀ। ਅੱਜ ਦੀ ਸਰਕਾਰ ਸੱਚ ਬੋਲਣ ਵਾਲੇ ਨੂੰ ਵੀ ਅਰੈਸਟ ਕਰ ਰਹੀ ਹੈ। ਔਰ ਅੱਜ ਕੀ ਖਤਰਾ ਹੈ, ਅੱਜ ਇਹ ਸ਼ਬਦਾਂ ਵਿੱਚ ਕੀ ਖਤਰਾ ਹੈ? ਸੋ ਇਸ ਕਰਕੇ ਇਹ ਤਾਂ ਉਹਨਾਂ ਦਾ ਤਾਂ ਆਨਰ ਹੀ ਹੈ ਕਿ ਜਦੋਂ ਤੁਸੀਂ ਕੋਈ ਇਮਾਨਦਾਰ ਸੱਚ ਬੋਲਣ ਵਾਲੇ ਨੂੰ, ਹਿੰਮਤ ਵਾਲੇ ਬੰਦੇ ਨੂੰ ਅਰੈਸਟ ਕਰਦੇ ਹੋ, ਤਾਂ ਟਰਾਇਲ ਤਾਂ ਸਰਕਾਰ ਦਾ ਹੁੰਦਾ ਕਿ ਇਹ ਕਿਹੋ ਜਿਹੀ ਸਰਕਾਰ ਹੈ ਜਿਹੜੇ ਇੰਨੇ ਸ਼ਬਦ ਨੂੰ ਵੀ ਉਹਨਾਂ ਨੂੰ ਇੰਨੀ ਵੀ ਸੰਵਿਧਾਨ ਦੀ ਸਮਝ ਨਹੀਂ ਹੈ, ਕਾਨੂੰਨ ਦੀ ਸਮਝ ਨਹੀਂ ਹੈ ਕਿ FIR ਤੁਸੀਂ ਕਰ ਹੀ ਨਹੀਂ ਸਕਦੇ। ਪਰ ਕੀਤਾ। ਜੇ ਤੁਸੀਂ ਧੱਕੇਸ਼ਾਹੀ ਕਰਨ ਤੇ ਆ ਜਾਓ ਤਾਂ ਪੁਲਿਸ ਕਰ ਸਕਦੀ ਹੈ, ਚੀਫ ਮਿਨਿਸਟਰ ਕਰਵਾ ਸਕਦਾ ਹੈ। ਮਗਰ ਇਹ ਸਪਸ਼ਟ ਲੱਗਦਾ ਹੈ ਕਿ ਉਹਨਾਂ ਨੇ ਮੈਚੁਰ ਕਮੈਂਟ ਕੀਤਾ ਕੇਜਰੀਵਾਲ ਤੇ, ਉਹਦੀ ਜਿਹੜਾ ਡਿਸੀਜਨ ਮੇਕਿੰਗ ਤੇ, ਉਸ ਡ੍ਰੀਮਸ ਜੋ ਉਹਨਾਂ ਨੇ ਦਿਖਾਏ ਸੀ ਪੰਜਾਬ ਨੂੰ ਜੋ ਪੂਰੇ ਨਹੀਂ ਕੀਤੇ। ਉਹਨਾਂ ਨੇ ਤਾਂ ਪੋਲੀਟੀਸ਼ੀਅਨਸ ਤੇ ਕਮੈਂਟ ਕੀਤਾ। ਜੇ ਹੁਣ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਪੋਲੀਟੀਸ਼ੀਅਨ ਤੇ ਕਮੈਂਟ ਨਹੀਂ ਕਰ ਸਕਦੇ ਤਾਂ ਫਿਰ ਡੈਮੋਕ੍ਰੇਸੀ ਕਾਹਦੀ ਹੈ? ਫਿਰ ਫਰੀਡਮ ਆਫ ਐਕਸਪ੍ਰੈਸ਼ਨ ਕੀ ਹੈ, ਪਰ ਸਟ੍ਰਿਕਟਲੀ ਜੇ ਲੀਗਲ ਟਰਮਸ ਵਿੱਚ ਦੇਖੋ, ਔਰ ਮੈਂ ਉਹ ਵੀਡੀਓ ਵੀ ਦੇਖੀ ਹੈ ਜਿਹੜੀ 12 ਮਿੰਟ ਦੀ ਵੀਡੀਓ ਦੇ ਬੇਸ ਤੇ ਇਹਨਾਂ ਨੇ ਬਣਾਇਆ, ਹਾਲਾਂਕਿ ਉਹਦਾ ਰੈਫਰੈਂਸ ਨਹੀਂ ਦਿੱਤਾ, ਤਾਂ ਕਿ ਕਿਉਂਕਿ ਜੇ ਰੈਫਰੈਂਸ ਦਿੰਦੇ ਤਾਂ ਹੋਰ ਵੀ ਝੂਠੇ ਸਾਬਤ ਹੋਣੇ ਸੀ।
ਹੂੰ ਹੂੰ ਜੀ।
ਉਹ ਸਿੱਧਾ ਕਮੈਂਟ ਹੈ ਤਿੰਨ ਬੰਦਿਆਂ ਤੇ, ਉਹ ਪ੍ਰਾਇਮਰੀਲੀ ਕਮੈਂਟ ਹੈ ਅਰਵਿੰਦ ਕੇਜਰੀਵਾਲ ਤੇ ਔਰ ਉਹਦੇ ਝੂਠ ਬੋਲਣ ਤੇ ਔਰ ਜੋ ਪ੍ਰੋਮਿਸਸ ਉਹ ਪੰਜਾਬ ਵਿੱਚ ਕੀਤੇ ਉਹ ਜਿਹੜੇ ਪੂਰੇ ਨਹੀਂ ਕੀਤੇ ਗਏ।
ਜੀ। ਜੀ।
ਤੇ ਇਸੇ ਕਰਕੇ ਸਰਕਾਰ ਨੇ ਕੀਤਾ, ਕਿਉਂਕਿ ਸਰਕਾਰ ਨੂੰ ਲੱਗਦਾ ਕਿ ਉਹ ਤਾਂ ਉੱਦਾਂ ਦੀ ਮੂਰਤੀ ਹੈ ਕਿ ਉਸ ਤੇ ਕੋਈ ਕਮੈਂਟ ਕਰ ਨਹੀਂ ਸਕਦਾ। ਇਸ ਕਰਕੇ ਇੱਕ ਪ੍ਰਾਪਰਟੀ ਡੀਲਰ ਨੂੰ ਚੁੱਕ ਲਿਆ ਤੇ ਝੂਠ, ਦੇਖੋ ਝੂਠ ਦੇ ਹੱਦ ਹੁੰਦੀ ਨਾ, ਤੁਸੀਂ ਇਮਾਨਦਾਰੀ ਨਾਲ ਕਹੋ ਕਿ ਕੇਜਰੀਵਾਲ ਤੇ ਕਮੈਂਟ ਕਰਨਾ, ਉਸ ਤੇ ਬੋਲਣਾ, ਉਸ ਤੇ ਉਹਨੂੰ ਬੁਰਾ ਭਲਾ ਕਹਿਣਾ, ਇਹ ਅਪਰਾਧ ਹੋ ਗਿਆ ਹੁਣ ਪੰਜਾਬ ਵਿੱਚ, ਤੇ FIR ਦਰਜ ਕਰ ਲਓ।
ਜੀ।
ਉਨੀ ਵੀ ਇਮਾਨਦਾਰੀ ਨਹੀਂ ਹੈ ਕਿ ਅਸੀਂ ਵਧੀਕੀ ਕਰ ਰਹੇ ਹਾਂ, ਘੱਟੋ ਇੰਨਾ ਤਾਂ ਸੱਚ ਬੋਲ ਲਓ। ਤੁਸੀਂ ਇੱਕ ਪ੍ਰਾਪਰਟੀ ਡੀਲਰ ਨੂੰ ਕਹਿ ਰਹੇ ਹੋ ਕਿ ਜੀ ਤੁਸੀਂ ਮੇਰੀਆਂ ਫੀਲਿੰਗ ਹਰਟ ਹੋ ਗਈਆਂ। ਜਦੋਂ ਤੁਸੀਂ ਪੋਲੀਟੀਸ਼ੀਅਨ ਦੇ ਖਿਲਾਫ ਬੋਲ ਰਹੇ ਹੋ, ਤੁਹਾਡੀਆਂ ਫੀਲਿੰਗ ਕਿਵੇਂ ਹਰਟ ਹੋ ਗਈਆਂ? ਉਹਨਾਂ ਨੇ ਆਪ ਪੋਲੀਟੀਸ਼ੀਅਨ ਧਰਮ ਦਾ ਇਸਤੇਮਾਲ ਕਰ ਰਹੇ ਨੇ ਔਰ ਸਾਰੀ ਜਿਹੜੀ ਸਾਰ ਹੈ 12 ਮਿੰਟ ਦੀ, ਇਹ ਕਿਹਾ ਕਿ ਧਰਮ ਨੂੰ ਜਿਹੜਾ ਇਸਤੇਮਾਲ ਕਰਨਾ, ਔਰ ਉਹ ਪੋਲੀਟੀਸ਼ੀਅਨ ਜਿਹੜੇ ਲੁਟੇਰੇ ਨੇ, ਜਿਹੜੇ ਲੋਕਾਂ ਨੂੰ ਲੁੱਟ ਰਹੇ ਨੇ, ਜਿਹੜੇ ਸਕੈਂਡਲ ਕਰ ਰਹੇ ਨੇ, ਉਹ ਧਰਮ ਦੀ ਆੜ ਦੇ ਵਿੱਚ ਕਹਿ ਰਹੇ, ਉਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਉਹ ਲੋਕਾਂ ਨੂੰ ਮਿਸਲੀਡ ਕਰ ਰਹੇ ਨੇ। ਇੱਕ ਪਾਸੇ ਤਾਂ ਆਪਣੇ ਆਪ ਨੂੰ ਡਿਵਿਨਿਟੀ ਨਾਲ ਜੋੜਦੇ ਹੋ, ਧਰਮ ਨਾਲ ਜੋੜਦੇ ਹੋ, ਦੂਸਰੀ ਤਰਫ ਧਰਮ ਦੇ ਮੁਤਾਬਿਕ ਕੋਈ ਕੰਮ ਨਹੀਂ ਕਰਦੇ।
ਜੀ।
ਉਹਨਾਂ ਐਗਜ਼ਾਮਪਲ ਦਿੱਤੀ ਪ੍ਰਾਈਮ ਮਿਨਿਸਟਰ ਦੀ ਵੀ, ਉਹਨਾਂ ਨੇ ਐਗਜ਼ਾਮਪਲ ਦਿੱਤੀ ਚੀਫ ਮਿਨਿਸਟਰ ਦੀ ਵੀ, ਉਹਨਾਂ ਨੇ ਐਗਜ਼ਾਮਪਲ ਦਿੱਤੀ ਅੰਮ੍ਰਿਤਪਾਲ ਦੀ ਵੀ ਕਿ ਅੰਮ੍ਰਿਤਪਾਲ ਕਹਿੰਦਾ ਕਿ ਜੀ ਗੁਰੂ ਮੇਰੇ ਤੋਂ ਕਰਾ ਰਿਹਾ, ਮਗਰ ਜੇ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਬੋਲੋ ਤਾਂ ਉਹ ਕਹਿਣਗੇ ਜੀ ਤੁਸੀਂ ਗੁਰੂ ਦੇ ਖਿਲਾਫ ਬੋਲਦੇ ਨੇ।
ਜੀ।
ਜਦੋਂ ਕੋਈ ਬੰਦਾ ਆਪਣੇ ਆਪ ਨੂੰ ਧਰਮ ਦੀ ਆੜ ਵਿੱਚ ਆਪਣਾ ਪਰਪਸ ਆਪਣੇ ਹਿਸਾਬ ਨਾਲ ਆਪਣੇ ਨੂੰ ਜੋੜਨ ਲੱਗ ਪੈਂਦਾ, ਫਿਰ ਉਹਨੂੰ ਗੁੱਸਾ ਆਉਂਦਾ। ਜੇ ਉਹ ਕਹਿੰਦੇ ਨੇ ਕਿ ਲੋਕ ਉਹਨੂੰ ਕ੍ਰਿਟਿਸਾਈਜ਼ ਕਰਦੇ, ਉਹ ਕਹਿੰਦਾ ਜੀ ਧਰਮ ਤੇ ਅਟੈਕ ਹੈ।
ਜੀ।
ਇਹ ਜਿਹੜੀ ਡਿਸੈਪਸ਼ਨ ਪੋਲੀਟੀਸ਼ੀਅਨਸ ਜਾਂ ਜਿਹੜੇ ਮਿਨਿਸਟਰ, ਚੀਫ ਮਿਨਿਸਟਰ ਇਸਤੇਮਾਲ ਕਰਦੇ ਨੇ, ਲੋਕਾਂ ਦਾ ਸੈਂਟੀਮੈਂਟਸ ਦਾ ਸ਼ੋਸ਼ਣ ਕਰਦੇ ਨੇ।
ਜੀ।
ਜਦੋਂ ਸੰਵਿਧਾਨ ਕਹਿ ਰਿਹਾ ਹੈ ਕਿ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਧਰਮ ਦੇ ਨਾਮ ਤੇ ਵੋਟਾਂ ਨਹੀਂ ਮੰਗਣੀਆਂ, ਉਹ ਇਸੇ ਖਤਰੇ ਨੂੰ ਸਮਝਾ ਰਿਹਾ ਔਰ ਇਹੀ ਚੀਜ਼ ਬਿਲਕੁਲ ਉਹਨਾਂ ਨੇ ਕਹੀ ਮਾਲੀ ਦੇ ਮਸਲੇ 'ਚ ਉਹਨਾਂ ਨੇ ਬਿਲਕੁਲ ਇਹ ਛੋਟੀ ਜਿਹੀ ਗੱਲ ਕਹੀ ਹੈ।
ਜੀ। ਮਾਲੀ ਦੇ ਮਸਲੇ 'ਚ। ਜੀ।
ਠੀਕ ਹੈ, ਉਹਨਾਂ ਨੇ ਇੱਕ ਗਾਲ ਜ਼ਰੂਰ ਕੱਢੀ ਹੈ, ਬਟ ਉਹ ਮਾਮਲਾ ਡੈਫੇਮੇਸ਼ਨ ਦਾ ਹੈ, ਉਹ ਆਫੈਂਸ ਥੋੜ੍ਹੀ ਬਣਦੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿਸੇ ਨੂੰ ਅਸੀਂ ਨਹੀਂ ਕਹਿਣੇ ਚਾਹੀਦੇ ਕੋਈ ਸ਼ਬਦ, ਉਹਨਾਂ ਨੇ ਕਹੇ ਹੈ ਇਸਤੇਮਾਲ, ਉਹਨਾਂ ਨੇ ਬਿਲਕੁਲ ਉਹਨਾਂ ਨੇ ਲੁਟੇਰਾ ਸ਼ਬਦ ਯੂਜ਼ ਕੀਤਾ। ਉਹਨਾਂ ਨੇ ਨਾਲ ਇਹ ਹੈ ਕਿ ਇੱਕ ਪਾਸੇ ਤਾਂ ਜਿਹੜਾ ਗਰੁੱਪ ਹੈ ਲੁਟੇਰਾ, ਜਿਹੜਾ ਗੈਂਗ ਹੈ, ਇਹ ਜਿਹੜਾ ਲੁਟੇਰਿਆਂ ਦਾ, ਉਹਨਾਂ ਨੇ ਨਾਲ ਸ਼ਬਦ ਯੂਜ਼ ਕਰਤਾ ਹਰਾਮਜ਼ਾਦਾ। ਹਰਾਮਜ਼ਾਦਾ ਸਾਡੇ ਵਿੱਚ ਗਾਲ ਨਹੀਂ ਮੰਨੀ ਜਾਂਦੀ ਹੈ। ਇਸ ਦਾ ਮੈਕਸਿਮਮ ਤੁਸੀਂ ਡੈਫੇਮੇਸ਼ਨ ਕਰ ਸਕਦੇ ਹੋ ਕਿ ਸਾਡੀ ਬੇਅਦਬੀ ਕੀਤੀ, ਸਾਨੂੰ ਗਾਲ ਕੱਢੀ ਹੈ, ਤੁਸੀਂ ਉਹਦੇ ਖਿਲਾਫ ਅਲੱਗ ਰੈਮਡੀਜ਼ ਹੈ, ਤੁਸੀਂ ਕੰਪਨਸੇਸ਼ਨ ਸੂਟ ਪਾ, ਤੁਸੀਂ ਕੁਝ ਵੀ ਕਰ ਸਕਦੇ ਹੋ। ਮਗਰ ਤੁਸੀਂ ਇਹ ਕਹਿਣਾ ਕਿ ਉਹਨਾਂ ਨੂੰ ਅਰੈਸਟ ਕਰ ਲਓ, ਅੱਛਾ ਫਿਰ ਸਪੀਚ ਤੇ ਅਰੈਸਟ ਦਾ ਕੀ ਮਤਲਬ ਹੈ? ਤੁਸੀਂ ਕਰਨਾ ਕੀ ਅਰੈਸਟ ਕਰਕੇ? ਐਕਸੈਪਟ ਕੀ ਉਹਨਾਂ ਨੂੰ ਇਨਸਲਟ ਕਰਨਾ।
ਤੇ ਅੱਜ ਜਦੋਂ ਉੱਥੋਂ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਮੋਹਾਲੀ ਕੋਰਟ ਦੇ ਵਿੱਚ, ਤਾਂ ਪੁਲਿਸ ਦੇ ਵੱਲੋਂ ਕੋਈ ਰਿਮਾਂਡ ਵੀ ਨਹੀਂ ਮੰਗਿਆ ਗਿਆ।
ਬਿਲਕੁਲ, ਫਿਰ ਤੁਸੀਂ ਅੱਧੀ ਰਾਤ ਨੂੰ ਕਿਉਂ ਆ ਰਹੇ ਹੋ? ਅੱਧੀ ਰਾਤ ਨੂੰ ਮਿਲ ਗਈ ਤੁਹਾਡੀ ਇਨਫੋਰਮੇਸ਼ਨ, ਤੁਹਾਨੂੰ 6 ਵਜੇ ਮਿਲ ਗਈ, 7 ਵਜੇ ਤੋਂ 8:30 ਤੱਕ ਰਾਤ ਨੂੰ ਤੁਸੀਂ ਅਰੈਸਟ, ਤੁਸੀਂ ਬਿਲਕੁਲ ਉਹਨਾਂ ਨੂੰ ਤੰਗ ਹੀ ਕਰਨਾ ਚਾਹੁੰਦੇ ਹੋ ਨਾ।
8:30 ਵਜੇ।
ਤੁਹਾਡੇ ਕੋਲ ਕੋਈ ਕਾਰਨ ਨਹੀਂ ਹੈ ਕਿ ਤੁਸੀਂ ਉਹ ਰਿਮਾਂਡ ਮੰਗੋ, ਉਹਨਾਂ ਨੂੰ ਅਰੈਸਟ ਕਰਨ ਦਾ ਵੀ ਕਾਰਨ ਨਹੀਂ ਹੈ।
ਬਾਰ-ਬਾਰ ਥੱਕ ਗਿਆ ਸੁਪਰੀਮ ਕੋਰਟ ਇਹ ਕਹਿੰਦਾ ਕਿ ਪਾਵਰ ਟੂ ਅਰੈਸਟ ਇੱਕ ਚੀਜ਼ ਹੈ, ਜਸਟੀਫਿਕੇਸ਼ਨ ਹਾਂ, ਲੋੜ ਕਿ ਅਰੈਸਟ ਦੀ ਉਹ ਅਲੱਗ ਚੀਜ਼ ਹੈ।
ਤੇ ਨੈਸੈਸਿਟੀ ਟੂ ਅਰੈਸਟ ਅਲੱਗ ਚੀਜ਼ ਹੈ।
ਕਿਵੇਂ ਅਫਸਰ ਕਹੇਗਾ ਕਿ ਤੁਸੀਂ ਕਿਉਂ ਰਾਤ ਨੂੰ ਉਹਨਾਂ ਨੂੰ, ਔਰ ਉਹ ਬਜ਼ੁਰਗ ਨੇ, ਉਹਨਾਂ ਨੂੰ ਰਾਤ ਦੇ ਘਰ ਪਹਿਲਾਂ ਤਾਂ ਆਏ ਕਿਉਂ? ਤੁਸੀਂ ਸਵੇਰੇ ਵੀ ਆ ਸਕਦੇ ਸੀ, ਤੁਸੀਂ ਕੁਐਸਚਨਿੰਗ ਕਰ ਸਕਦੇ ਸੀ, ਤੁਸੀਂ ਪੁੱਛ ਸਕਦੇ ਕਿ ਤੁਸੀਂ ਉਹ ਬੋਲੇ ਹੋ, ਇਹ ਕਿਸੇ ਹੋਰ ਨੇ ਵੀਡੀਓ ਤਾਂ ਨਹੀਂ ਪਾਣੀ, ਇੰਨਾ ਹੀ ਪੁੱਛਣਾ ਸੀ ਨਾ। ਉਹਦੇ ਲਈ ਤੁਹਾਨੂੰ ਅਰੈਸਟ ਕਰਨ ਦੀ ਕੀ ਲੋੜ ਹੈ? ਰਾਤ ਨੂੰ ਅਰੈਸਟ ਕਰਨ ਦੀ ਕੀ ਲੋੜ ਹੈ? ਇਹਦਾ ਮਤਲਬ ਜਿਹਨੇ ਵੀ ਆਰਡਰ ਕੀਤਾ ਹੈ, ਉਹਨੇ ਬਿਲਕੁਲ ਬਦਲੇ ਦੀ ਭਾਵਨਾ ਨਾਲ ਕੀਤਾ। ਸੋ ਜਿਹੜਾ ਜਿਹੜਾ FIR ਦੇ ਬਦਲੇ ਦੀ ਭਾਵਨਾ ਨਾਲ ਹੋਵੇ, ਉਹ FIR ਵੈਸੇ ਕਾਨੂੰਨ ਦੀ ਨਜ਼ਰ ਵਿੱਚ ਗਲਤ ਹੈ, ਫਿਰ ਅਰੈਸਟ ਤਾਂ ਬਿਲਕੁਲ ਹੀ ਗਲਤ ਹੈ।
ਤਾਂ ਜਿਹੜੀ ਇਹ FIR ਜੇ ਆਪਾਂ ਦੇਖਦੇ ਹਾਂ ਤਾਂ ਇਹਦੇ ਵਿੱਚ ਜਿਹੜੀ ਅਵਰਮੈਂਟ ਦਿੱਤੀ ਗਈ ਹੈ, ਆਹ ਜਿਹੜੇ ਅਮਿਤ ਜੈਨ ਨਾਂ ਦੇ ਵਿਅਕਤੀ ਨੇ, ਇਹਨਾਂ ਦੇ ਵੱਲੋਂ ਜੋ ਇੱਥੇ FIR ਦੇ ਵਿੱਚ ਕਿਹਾ ਗਿਆ ਕਿ ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜੇ ਆਪਾਂ ਇਹਨਾਂ ਨੂੰ on the face of it ਦੇਖੀਏ ਤਾਂ ਜਦੋਂ ਵੀ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਉਹ ਕਿਸੇ ਸਿੰਗਲ ਇੰਡੀਵਿਜੂਅਲ ਦੇ ਕਹਿਣ ਤੇ ਉਹਨੂੰ ਮੰਨਿਆ ਜਾਂਦਾ ਹੈ ਜਾਂ ਉਹਦੇ ਵਿੱਚ ਕੋਈ ਸੋਸ਼ਲ ਆਊਟਰੈਸਟ ਮੰਨਿਆ ਜਾਂਦਾ ਹੈ?
ਪਹਿਲੀ ਗੱਲ ਤਾਂ ਜੇ ਤੁਸੀਂ ਕਿਸੇ ਕਮਿਊਨਿਟੀ ਵਿੱਚ ਨਫ਼ਰਤ ਪੈਦਾ ਕਰਦੇ ਹੋ ਤਾਂ ਤੁਹਾਨੂੰ ਨਫ਼ਰਤ ਪੈਦਾ ਕਰਨ ਦੇ ਵਿੱਚ ਇੱਕ ਲਾਈਕਲੀਹੁੱਡ ਆਫ ਲਾਈਕਲੀ ਕਮਿਊਨਿਟੀਜ਼ ਨੂੰ ਅਨਰੈਸਟ ਪੈਦਾ ਹੋਵੇ। ਕੋਈ ਤੁਸੀਂ ਕਿਸੇ ਵੱਡੀ ਗੈਦਰਿੰਗ ਦੇ ਵਿੱਚ ਜਿੱਥੇ ਕਿ ਦੂਸਰੀ ਕਮਿਊਨਿਟੀ ਕੋਈ ਆਪਣਾ ਫੰਕਸ਼ਨ ਕਰ ਰਹੀ, ਉੱਥੇ ਜਾ ਕੇ ਤੁਸੀਂ ਬੋਲਣਾ ਸ਼ੁਰੂ ਕਰ ਦਿਓ ਉਹਨਾਂ ਦੇ ਖਿਲਾਫ, ਤਾਂ ਇੱਕ ਲਾਅ ਐਂਡ ਆਰਡਰ ਪ੍ਰੋਬਲਮ ਪੈਦਾ ਹੁੰਦੀ, ਲੋਕੀ ਭੜਕ ਸਕਦੇ ਆ। ਉਹਨਾਂ ਹਾਲਾਤਾਂ ਵਿੱਚ ਤਾਂ ਇਹ ਬਣਦੇ ਆ। ਫਿਰ ਇਹ ਸ਼ਬਦ ਹੈ ਕਿ ਮੈਲੀਸ਼ੀਅਸਲੀ, ਤੁਹਾਡੀ ਇੰਟੈਂਸ਼ਨ ਮਾੜੀ ਚਾਹੀਦੀ ਹੈ, ਨੀਅਤ ਮਾੜੀ ਚਾਹੀਦੀ ਹੈ। ਹੁਣ ਮਾਲਵਿੰਦਰ ਸਿੰਘ ਮਾਲੀ ਇੰਨੇ ਸਾਲਾਂ ਤੋਂ ਪਬਲਿਕ ਅਫੇਅਰਸ ਤੇ ਬੋਲ ਰਿਹਾ, ਇਹ ਪੰਜਾਬ ਦਾ ਇੱਕ ਵੱਡਾ ਕਮੈਂਟੇਟਰ ਹੈ, ਪੋਲੀਟੀਕਲ ਐਨਾਲਿਸਟ ਹੈ, ਉਹ ਲੋਕਾਂ ਨੂੰ ਰਾਦਰ ਟੀਚਰ ਵੀ ਹੈ, ਪੋਲੀਟੀਕਲ ਟੀਚਰ ਵੀ ਹੈ। ਲੋਕ ਉਹਦੀ ਸੁਣਦੇ ਆ, ਉਹਨਾਂ ਦੀ ਗੱਲ ਸਮਝਦੇ ਆ। ਉਹਨਾਂ ਨੂੰ ਇੱਕ ਵੱਡਾ ਚੈੱਕ ਹੈ ਪੋਲੀਟੀਕਲ ਮੈਨੀਪੂਲੇਸ਼ਨ ਤੇ। ਜੋ ਪੋਲੀਟੀਸ਼ੀਅਨ ਝੂਠ ਬੋਲਦੇ ਆ, ਉਹਨਾਂ ਦਾ ਝੂਠ ਉਹ ਉਜਾਗਰ ਕਰਦੇ ਨੇ, ਲੋਕਾਂ ਨੂੰ ਸਮਝਾਉਂਦੇ ਨੇ। ਜਿੱਦਾਂ ਪਿਆਰੇ ਲਾਲ ਗਰਗ ਹੈ, ਇਹ ਦੇਸ਼, ਇਹ ਤਾਂ ਪੰਜਾਬ ਦੇ 2, 4, 10 ਬੰਦੇ ਤਾਂ ਹੈਗੇ ਆ ਜਿਨ੍ਹਾਂ ਵਿੱਚ ਹਿੰਮਤ ਵੀ ਹੈ, ਸਮਝ ਵੀ ਹੈ ਔਰ ਹਰ ਸਰਕਾਰ ਨੂੰ ਘੱਟੋ ਘੱਟ ਸ਼ੀਸ਼ਾ ਦਿਖਾਉਂਦੇ ਨੇ। ਤੁਸੀਂ ਉਹਨਾਂ ਨੂੰ ਅਰੈਸਟ ਕਰਨ ਲੱਗ ਪਾਓ ਤਾਂ ਤੁਸੀਂ ਕੀ ਗੇਨ ਕਰੋਗੇ? ਲੱਖਾਂ ਲੋਕੀ ਉਹਨਾਂ ਦੀ ਇੱਜ਼ਤ ਕਰਦੇ ਨੇ। ਇਹ ਤਾਂ ਇਹੋ ਜਿਹੀ ਗਲਤੀ ਹੈ ਜੇ ਜਿਸ ਤਰ੍ਹਾਂ ਕੋਈ ਵੀ ਪਾਵਰ ਵਿੱਚ ਬੰਦਾ ਜਦੋਂ ਥੋੜ੍ਹਾ ਜਿਹਾ ਕਹਿ ਲਓ ਲਿਟਰਲੀ ਉਹਦੇ ਅੱਖਾਂ ਬੰਦ ਹੋ ਜਾਂਦੀਆਂ, ਕੰਨ ਉਹਨੂੰ ਸੁਣਨਾ ਬੰਦ ਹੋ ਜਾਂਦਾ, ਤੇ ਇਹੋ ਜਿਹੀ ਗਲਤੀ ਕਰਦੇ ਨੇ, ਪਾਵਰ 'ਚ ਕਰਦੇ ਨੇ, ਤਾਨਾਸ਼ਾਹੀ ਕਹਿ ਲਓ। ਹੁਣ ਤਾਂ ਤੁਹਾਨੂੰ ਹੋਰ ਅਜੀਬ ਲੱਗਦਾ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸੈਂਟਰਲ ਗਵਰਨਮੈਂਟ ਤਾਨਾਸ਼ਾਹੀ ਗਲਤ ਇਸਤੇਮਾਲ ਕਰ ਰਹੀ ਕਾਨੂੰਨ ਦੇ, ਤੁਸੀਂ ਵੀ ਆਪਣੀ ਸਟੇਟ ਵਿੱਚ ਉਹੀ ਇਸਤੇਮਾਲ ਕਰ ਰਹੇ।
ਤਾਂ ਤੁਹਾਡੇ ਕੋਲ ਹੋਰ ਵੀ FIRs ਆਉਂਦੀਆਂ ਨੇ ਇਸ ਮਸਲੇ ਤੇ। ਹੁਣ ਇਹ ਗਊ ਜਿਹੜਾ ਸੇਵਕ ਕਮਿਸ਼ਨ ਆ, ਸਟੇਟ ਗਵਰਨਮੈਂਟ ਦੀ ਬਾਡੀ ਆ, ਉਹਦੇ ਮੈਂਬਰ ਵੀ ਨੇ। ਤਾਂ ਜਿਹੜੀਆਂ ਇਹ FIRs ਇੱਦਾਂ ਦੀਆਂ ਆਉਂਦੀਆਂ ਨੇ, ਇੱਦਾਂ ਦੇ ਸੰਗਠਨਾਂ ਜਿਹੜੇ ਬੰਦੇ ਜੁੜੇ ਹੁੰਦੇ ਨੇ, ਜ਼ਿਆਦਾਤਰ ਕੇਸਾਂ ਦੇ ਵਿੱਚ ਉਹ FIRs ਦੇ ਵਿੱਚੋਂ ਕੁਝ ਨਿਕਲਦਾ?
ਕੁਛ ਵੀ ਨਹੀਂ ਨਿਕਲਦਾ। ਇਹ ਅਕਸਰ ਸਾਰੇ FIR ਸਿਰਫ ਤੁਸੀਂ ਆਪਣੇ ਆਪਣੇ ਜਿਹੜਾ ਜੁਡੀਸ਼ੀਅਲ ਸਿਸਟਮ ਨੂੰ ਓਵਰਲੋਡ ਕਰ ਰਹੇ ਹੋ। ਇਹ ਪਹਿਲੀ ਗੱਲ ਤਾਂ ਪੁਲਿਸ ਜਦੋਂ ਗਲਤ FIR ਦਰਜ ਕਰਦੀ ਹੈ, ਪਹਿਲੀ ਗੱਲ ਤਾਂ ਇੱਕ ਇੰਡੀਵਿਜੂਅਲ ਨੂੰ ਤਕਲੀਫ ਹੁੰਦੀ ਹੈ, ਠੀਕ ਹੈ ਨਾ? ਉਹਨੂੰ ਅਨਨੈਸੈਸਰੀ ਕਿੰਨੇ ਬਿਨਾਂ ਕਾਰਨ ਤੋਂ ਤੁਸੀਂ ਇੱਕ ਤਾਂ ਉਹਨੂੰ ਤੰਗ ਕਰਦੇ ਹੋ ਜਿਹਨੂੰ ਅਰੈਸਟ ਕਰਦੇ ਹੋ, ਫਿਰ ਤੁਸੀਂ ਸਾਰੀ ਆਪ ਤੰਗ ਹੁੰਦੇ ਹੋ ਪੇਪਰ ਵਰਕ ਕਰਦੇ ਹੋ, ਫਿਰ ਤੁਸੀਂ ਕੋਰਟ ਵਿੱਚ ਜਦੋਂ ਚਲਾਨ ਪੇਸ਼ ਕਰੋਗੇ ਤਾਂ ਤਾਂ ਹੋਵੋਗੇ, ਉਸ ਬੰਦੇ ਨੂੰ ਜ਼ਮਾਨਤ ਲੈਣੀ ਪਵੇ ਤਾਂ ਕੰਮ ਵੱਧਦਾ ਹੈ। ਫਿਰ ਉਹ ਇਹ ਅਕਸਰ ਹਾਈ ਕੋਰਟ ਇਦਾਂ ਦੇ FIR ਨੂੰ ਖਤਮ ਕਰ ਦਿੰਦਾ ਹੈ, ਕੁਐਸ਼ ਕਰ ਦਿੰਦਾ ਹੈ। ਕਾਨੂੰਨ ਦੇ ਭਾਸ਼ਾ ਹਾਈ ਕੋਰਟ ਕੋਲ ਪਾਵਰ ਹੈ, ਮੈਜਿਸਟ੍ਰੇਟ ਤਾਂ ਬਾਅਦ 'ਚ ਕਰੇਗਾ ਹੌਲੀ ਹੌਲੀ ਕਰੇਗਾ, ਇਹ ਹਾਈ ਕੋਰਟ ਸਿੱਧਾ ਹੀ ਕਰ।
ਤਾਂ ਇਹ ਜਿਹੜੀ ਕੁਐਸ਼ਿੰਗ ਔਨ ਮੈਰਿਟ ਹੈ, ਇਹ ਉਹਦਾ ਫਿੱਟ ਕੇਸ ਹੈ?
ਬਿਲਕੁਲ ਫਿਟ ਕੇਸ ਹੈ, ਕਿਉਂਕਿ ਆਫੈਂਸ ਹੀ ਨਹੀਂ ਬਣਦਾ।
ਹੂੰ
ਤੁਸੀਂ ਜੇ ਆਫੈਂਸ ਤਾਂ ਬਣਾਓ ਨਾ ਕਿਸੇ ਤਰੀਕੇ ਨਾਲ ਮੈਲੀਸ਼ੀਅਸਲੀ, ਉਹਦਾ ਮੈਲੀਸ਼ੀਅਸ ਕੀ ਹੈ?
ਜੀ।
ਉਹ ਤਾਂ ਜਾਂ ਤਾਂ ਹੋਏ ਨਾ ਅਚਾਨਕ ਬੋਲੇ, ਉਹ ਤਾਂ ਹਮੇਸ਼ਾ ਹੀ ਰੋਜ਼ ਹੀ ਇੰਟਰਵਿਊਜ਼ ਦਿੰਦੇ ਆ।
ਹੂੰ
ਫਿਰ ਉਹ ਇੰਨੇ ਸਾਲਾਂ ਤੋਂ ਇੰਟਰਵਿਊ ਦੇ ਰਹੇ ਹੈ, ਫਿਰ ਉਹ ਕਿਸੇ ਗੈਦਰਿੰਗ ਨੂੰ ਐਡਰੈਸ ਨਹੀਂ ਕਰ ਰਹੇ, ਉਹ ਤਾਂ ਇੱਕ ਕਲੋਜ਼ ਕਨਵਰਸੇਸ਼ਨ ਕਰ ਰਹੇ ਆ।
ਹੂੰ
ਉਹ ਚੈਨਲ ਨੇ ਅਪਲੋਡ ਕੀਤਾ, ਉਹਦਾ ਕੋਈ ਇੰਪੈਕਟ ਨਹੀਂ ਪਿਆ, ਉਹਦਾ ਕੋਈ ਇੰਪੈਕਟ ਤਾਂ ਹੈ ਨਹੀਂ ਕੋਈ ਵਾਇਲੈਂਸ ਹੋਈ ਹੋਵੇ ਤਾਂ ਕਿ ਲੋਕੀ ਕਿਸੇ ਵੀ ਤਰੀਕੇ ਨਾਲ ਭੜਕੇ ਹੋਣ।
ਹੂੰ ਜੀ।
ਉਹ ਹੈ ਵੀ ਐਜੂਕੇਟਿਵ ਵੀਡੀਓ, ਉਹ ਤਾਂ ਉਹਦੇ ਵਿੱਚ ਤਾਂ ਸਿਰਫ ਦੱਸ ਰਹੇ ਹੋ ਕਿ ਪੋਲੀਟੀਸ਼ੀਅਨ ਝੂਠੇ ਪ੍ਰੋਮਿਸ ਕਰਕੇ ਤੁਹਾਡੀ ਵੋਟਸ ਲੈਂਦੇ ਨੇ ਔਰ ਇਹ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਪੰਜਾਬ ਵਿੱਚ, ਐਂਡ ਉਹਦੇ ਲਈ ਉਹ ਨਾਮ ਲੈ ਰਹੇ ਨੇ।
ਹੂੰ ਜੀ ਜੀ।
ਔਰ ਉਹਨਾਂ ਨੇ ਇਕੱਲਾ ਕੇਜਰੀਵਾਲ ਦਾ ਨਾਮ ਨਹੀਂ ਲਿਆ, ਉਹਨਾਂ ਨੇ ਇਕੱਲਾ ਆਮ ਆਦਮੀ ਪਾਰਟੀ ਦਾ ਨਹੀਂ ਲਿਆ, ਉਹਨਾਂ ਨੇ ਕਿਹਾ ਕਿ ਈਵਨ ਭਾਰਤੀ ਜਨਤਾ ਪਾਰਟੀ ਵੀ ਇੱਦਾਂ ਕਰਦੀ ਹੈ, ਈਵਨ ਸਾਡਾ ਜਿਹੜਾ ਅਮਰਜਿੰਗ ਕਹਿ ਲਓ ਆਪਾਂ ਸਿੱਖ ਪੋਲੀਟੀਸ਼ੀਅਨ ਅੰਮ੍ਰਿਤਪਾਲ, ਉਹ ਵੀ ਇੱਦਾਂ ਹੀ ਕਰ ਰਿਹਾ।
ਹੂੰ
ਤੇ ਜਦੋਂ ਤਿੰਨਾਂ ਨੂੰ ਕਹਿ ਰਹੇ ਹੋ ਤਾਂ ਤੁਸੀਂ ਕੀ ਦੱਸਦੇ ਕਿ ਮੇਰੀ ਭਾਵਨਾ ਨੂੰ ਚੋਟ ਲੱਗੀ?
ਜੀ।
ਇਹ ਤਾਂ ਸਿੱਖ ਵੀ ਕਹਿ ਸਕਦੇ ਨੇ, ਅੰਮ੍ਰਿਤਪਾਲ ਦੇ ਫਾਲੋਅਰਸ ਵੀ ਕਹਿ ਸਕਦੇ ਨੇ।
ਤੇ ਉਹਦਾ ਫਿਰ ਇਹਦਾ ਕੋਈ ਟੱਚ ਸਟੋਨ ਤਾਂ ਨਹੀਂ ਹੈ, ਇਹਨੂੰ ਪੈਰਾਮੀਟਰ ਕੀ?
ਇੱਕ ਟੱਚਸਟੋਨ ਨਹੀਂ ਹੁੰਦਾ, ਟੱਚਸਟੋਨ ਤਾਂ ਹੁੰਦਾ ਕਿ ਪਬਲਿਕ ਵਿੱਚ ਉਹਦਾ ਇੰਪੈਕਟ ਕੀ ਪਿਆ, ਵੈਦਰ ਕਮਿਊਨਿਟੀਜ਼ ਇਕੱਠੇ ਹੋ ਗਏ।
ਹੂੰ ਜੀ ਜੀ।
ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਸ਼ਿਮਲਾ ਵਿੱਚ ਕਮਿਊਨਿਟੀ, ਤੁਸੀਂ ਦੇਖ ਰਹੇ ਹੋ ਨਾ ਅਨਰੈਸਟ ਕਿੱਦਾਂ ਫੈਲਦਾ, ਉਹ ਤਾਂ ਸਮਝ ਆਉਂਦਾ।
ਹੂੰ ਜੀ।
ਕੋਈ ਜੇ ਸਪੀਚ ਦਾ ਕੋਈ ਪਬਲਿਕ ਸੈਂਟੀਮੈਂਟਸ ਰੇਜ਼ ਹੀ ਨਹੀਂ ਹੋਏ, ਜਿੱਥੇ ਕੋਈ ਪਬਲਿਕ ਪ੍ਰੋਟੈਸਟ ਹੋਈ ਹੋ ਨਹੀਂ ਹੋਵੇ, ਜਿੱਥੇ ਕੋਈ ਪਬਲਿਕ ਇੰਪੈਕਟ ਨਾ ਪਿਆ ਹੋਵੇ, ਸਿਵਾਏ ਕਿ ਲੋਕਾਂ ਨੇ ਇੰਡੀਵਿਜੂਅਲ ਸੁਣਿਆ, ਸਮਝਿਆ ਤੇ ਬੰਦ ਹੋ ਗਿਆ।
ਹੂੰ ਹੂੰ ਕੋਈ ਨਹੀਂ ਹੈ। ਹੂੰ
ਉਹੀ ਫਰੀਡਮ ਆਫ ਸਪੀਚ ਹੈ ਨਾ। ਬੋਲਣ ਦਾ ਸਪੀਚ ਦਾ ਕੀ ਮਤਲਬ ਹੈ? ਐਵਰੀ ਸਪੀਚ ਦਾ ਹੈ ਕਿ ਜਦ ਤੱਕ ਇਸ ਸਪੀਚ ਨਾਲ ਵਾਇਲੈਂਸ ਨਹੀਂ ਵੱਧਦੀ, ਡਿਸਆਰਡਰ ਨਹੀਂ ਵੱਧਦਾ, ਕਮਿਊਨਿਟੀ ਲੜਨ ਲੱਗ ਪੈਣ, ਸ਼ਾਰਟ ਆਫ that ਤਾਂ ਤੁਹਾਨੂੰ ਆਜ਼ਾਦੀ ਹੈ ਉਸ ਸਪੀਚ ਦੀ।
ਤਾਂ ਉਹਨਾਂ ਨੇ ਜਿਨ੍ਹਾਂ ਨੇ FIR lodge ਕੀਤਾ, ਇਨਵੈਸਟੀਗੇਸ਼ਨ ਜੋ ਵੀ ਨੇ, ਉਹਨਾਂ ਮਾਈਂਡ ਅਪਲਾਈ।
ਉਸ ਸਰਕਾਰ ਨਾਲ ਜੁੜਿਆ ਰਲਿਆ ਹੋਇਆ, ਸਿੱਧੀ ਗੱਲ ਹੈ, ਦਿਖਦਾ ਹੀ ਹੈ।
ਠੀਕ ਹੈ, ਠੀਕ ਹੈ ਜੀ। ਤਾਂ ਜਿਹੜੀ ਇੱਕ ਤੁਸੀਂ ਦੇਖੀ ਹੈ ਵੀਡੀਓ ਉਹਨਾਂ ਦੇ ਅਰੈਸਟ ਦੀ ਵੀ, ਉਹਦੇ ਵਿੱਚ ਵੀ ਉਹਨਾਂ ਦੀ ਇੱਕ ਬਹਿਸ ਹੋ ਰਹੀ ਹੈ, ਜਿਹੜੇ ਅਧਿਕਾਰੀ ਉਹਨਾਂ ਨੂੰ ਫੜਨ ਆਏ ਨੇ, ਉਹਦੇ ਵਿੱਚ ਉਹ ਕਹਿ ਰਹੇ ਨੇ ਤੁਸੀਂ ਵਾਰੰਟ ਦਿਖਾਓ, FIR ਦਿਖਾਓ। ਉਹ ਅਧਿਕਾਰੀ ਕਹਿ ਰਹੇ ਕਿ ਸਾਡੇ ਕੋਲ ਅਰੈਸਟ ਕਰਨ ਦੀ ਪਾਵਰ ਹੈ। ਉਹ ਤੁਸੀਂ ਲਾਅ ਸਟੈਂਡਿੰਗ ਕੀ ਹੈ ਉਸ ਦੇ ਵਿੱਚ?
ਜਦੋਂ ਤੁਹਾਨੂੰ ਕਹਿੰਦੇ ਕਿ ਅਰੈਸਟ ਕਰਨ ਤੋਂ ਪਹਿਲਾਂ ਗਰਾਊਂਡਸ ਆਫ ਅਰੈਸਟ ਦਿਓ, ਹੁਣ ਤਾਂ ਕੋਰਟ ਕਹਿੰਦਾ ਕਿ ਰਾਈਟਿੰਗ ਵਿੱਚ ਦਿਓ, ਉਹਨਾਂ ਨੇ ਨਹੀਂ ਦਿੱਤੀਆਂ। ਉਹਨਾਂ ਨੇ ਗਰਾਊਂਡਸ ਆਫ ਅਰੈਸਟ ਦੱਸ ਵੀ ਨਹੀਂ ਰਹੇ।
ਹੂੰ
ਉਹ ਇਹ ਵੀ ਨਹੀਂ ਕਹਿ ਰਹੇ ਕਿ ਤੁਹਾਨੂੰ ਅਰੈਸਟ ਕਰ, ਤੁਹਾਨੂੰ ਤਫਤੀਸ਼ ਜੁਆਇਨ ਕਰਾਉਣੀ, ਉਹ ਝੂਠ ਬੋਲ ਰਹੇ ਨੇ, ਉਹ ਇਹ ਬਿਲਕੁਲ ਨਹੀਂ ਕਹਿ ਰਹੇ।
ਹੂੰ ਹੂੰ
ਅਦਰਵਾਈਜ਼ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਆਹ FIR ਹੈ, ਤੁਸੀਂ ਪੜ੍ਹ ਸਕਦੇ ਹੋ, ਆਹ ਵੀਡੀਓ ਹੈ, ਇਹਦੇ ਨਾਲ ਇਹ ਆਫੈਂਸ ਬਣਦਾ, ਅਸੀਂ ਉਸ ਲਈ ਤੁਹਾਨੂੰ ਲੈ ਕੇ ਜਾ ਰਹੇ ਹਾਂ। ਅੱਵਲ ਤਾਂ ਨੋਟਿਸ ਲਾ ਕੇ ਤੁਸੀਂ ਕੱਲ੍ਹ ਬੁਲਾ ਸਕਦੇ ਸੀ, ਉਹ ਬਜ਼ੁਰਗ ਹੈ।
ਹੂੰ ਹੂੰ
ਹੁਣ ਤਾਂ ਤੁਸੀਂ ਕਹਿੰਦੇ ਆ ਕਿ ਹੁਣ ਜਿਹੜੀ ਨਵੀਂ ਲਾਅ ਬਣਿਆ ਹੈ, ਇਹਦੇ ਤਾਂ 60 ਸਾਲ ਤੋਂ ਉੱਤੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਘਰੇ ਕੁਐਸਚਨ ਕਰਨਾ ਹੈ।
ਜੀ।
15 ਸਾਲ ਦੇ ਛੋਟੇ ਬੱਚੇ ਤੋਂ ਔਰਤਾਂ ਨੂੰ ਔਰ 60 ਸਾਲ ਤੋਂ ਸੀਨੀਅਰ ਸਿਟੀਜ਼ਨ ਨੂੰ ਤੁਸੀਂ ਨਹੀਂ ਬੁਲਾ ਸਕਦੇ ਪੁਲਿਸ ਸਟੇਸ਼ਨ। ਇੱਥੇ ਤੁਸੀਂ ਅਰੈਸਟ ਕਰ ਰਹੇ ਹੋ ਔਰ ਕਿਸ ਗੱਲ ਲਈ? ਉਹ ਤਾਂ ਕਹਿ ਰਹੇ ਕਿ ਹਾਂ ਬੋਲਿਆ। ਤੁਸੀਂ ਜੇ ਆਫੈਂਸ ਬਣਦਾ, ਤੁਸੀਂ ਚਾਰਜ ਸ਼ੀਟ ਕੋਰਟ ਵਿੱਚ ਦਿਓ।
ਤੁਸੀਂ ਅਰੈਸਟ ਕਰਨ ਦੀ ਕੀ ਲੋੜ ਸੀ?
ਤਾਂ ਅਰੈਸਟ ਅਰੈਸਟ ਜਿਹੜੇ ਉਹ ਕਹਿ ਰਹੇ ਸਾਨੂੰ ਕੋਈ ਪਾਵਰ ਹੈ ਅਰੈਸਟ ਕਰਨ ਦੀ ਤੁਹਾਡੇ।
ਪਾਵਰ ਦਾ ਮਤਲਬ ਇਹ ਨਹੀਂ, ਪਾਵਰ ਤਾਂ ਬਹੁਤ ਕੋਲ ਹੈ, ਹਰ ਪੁਲਿਸ ਵਾਲੇ ਕੋਲ ਬੰਦੂਕ ਚਲਾਉਣ ਦੀ ਪਾਵਰ ਹੈ। ਕਿਹਨਾਂ ਹਾਲਾਤਾਂ ਵਿੱਚ ਹੈ? ਤੁਸੀਂ ਮਾਰ ਥੋੜ੍ਹੀ ਸਕਦੇ ਹੋ, ਮਰਡਰ ਹੋਏਗਾ।
ਹੂੰ
ਤੁਹਾਡੇ ਕੋਲ ਪਾਵਰ ਹੋਣਾ ਔਰ ਬਾਰ-ਬਾਰ ਕਹਿ ਰਿਹਾ, ਉਹਦੀ ਜਸਟੀਫਿਕੇਸ਼ਨ, ਜ਼ਰੂਰਤ ਇਸਤੇਮਾਲ ਤਾਂ ਉਦੋਂ ਹੋਏਗੀ ਨਾ ਜਦੋਂ ਜ਼ਰੂਰਤ ਹੋਏਗੀ।
ਤਾਂ ਜਦੋਂ ਕਿਸੇ ਵੀ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਜੀ, ਉਹਦਾ ਪਰਪਸ ਕੀ ਹੁੰਦਾ ਅਰੈਸਟ ਕਰਨ ਦਾ?
7 ਸਾਲ ਤੋਂ ਘੱਟ ਵਾਲੇ ਜਿਹੜੇ, ਇਹ ਤੇ 3 ਸਾਲ ਦੀ ਸਜ਼ਾ ਹੈ।
ਹੂੰ ਹੂੰ
ਇਹ ਤਾਂ ਤੁਹਾਨੂੰ ਸਜ਼ਾ ਹੋ ਜਾਏ ਤਾਂ ਵੀ ਬੇਲ ਮਿਲ ਜਾਂਦੀ ਹੈ। ਇੱਥੇ ਅਰੈਸਟ ਦਾ ਕੋਈ ਮਤਲਬ ਹੀ ਨਹੀਂ ਹੈ।
ਜੀ। ਹੂੰ
ਫਿਰ ਤੁਸੀਂ ਕੀ ਰਿਕਵਰੀ ਕਰਨੀ? ਪੈਨ ਰਿਕਵਰੀ ਕਰਨਾ, ਪੈਨ ਨਾਲ ਲਿਖਿਆ ਨਹੀਂ ਉਹਨਾਂ ਨੇ, ਉਹਨਾਂ ਨੇ ਬੋਲਿਆ ਤੇ ਉਹ ਤੁਸੀਂ ਵੀਡੀਓ ਉਹਨਾਂ ਦੇ ਚੈਨਲ ਨਹੀਂ ਹੈ, ਤੁਸੀਂ ਜੇ ਤੇ ਚੈਨਲ ਉਹ ਤੋਂ ਲੈ ਲਓ।
ਜੀ। ਜੀ। ਹੂੰ
ਤੇ ਫਿਰ ਤੁਸੀਂ ਕਿਉਂ ਅਰੈਸਟ ਕਰ ਰਹੇ ਹੋ? ਅਰੈਸਟ ਹੁੰਦਾ ਮਤਲਬ ਇੱਕੋ ਹੁੰਦਾ, ਜਾਂ ਤਾਂ ਉਹਨਾਂ ਨੇ ਇਹੋ ਜਿਹੇ ਖਤਰਨਾਕ ਅਪਰਾਧ ਕੀਤਾ ਹੋਵੇ ਕਿ ਸਮਾਜ ਲਈ ਖਤਰਾ ਹੈ, ਇਸ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ, ਜਾਂ ਉਹਨਾਂ ਤੋਂ ਕੋਈ ਐਸੀ ਚੀਜ਼ ਹੈ ਜਿਹਦੀ ਇਨਵੈਸਟੀਗੇਸ਼ਨ ਲੋੜ ਹੈ, ਉਹਨਾਂ ਦਾ ਕੋਈ ਮੋਬਾਈਲ ਹੈ, ਉਹਨਾਂ ਦਾ ਕੋਈ ਹਥਿਆਰ ਹੈ, ਕਰਨਾ ਹੋਵੇ, ਉਹਨਾਂ ਜਿਹੜੇ ਉਹ ਦੱਸ ਨਹੀਂ ਰਹੇ ਤਾਂ ਉਹਨਾਂ ਨੂੰ ਪੁੱਛਤਾਛ ਕਰਕੇ, ਪ੍ਰੈਸ਼ਰ ਪਾ ਕੇ, ਇੰਟਰੋਗੇਟ ਕਰਕੇ ਫਿਰ ਆਪਾਂ ਰਿਕਵਰੀ ਕਰਨੀ ਹੈ।
ਜਾਂ ਕੋਈ ਰਿਕਵਰੀ ਕਰਾਉਣੀ ਹੈ। ਹੂੰ ਹੂੰ
ਇਹੋ ਜਿਹਾ ਹੈ ਹੀ ਨਹੀਂ ਹੈ। ਇਹ ਤਾਂ ਸਿੱਧੇ ਤੌਰ 'ਤੇ ਤੁਸੀਂ ਵੀਡੀਓ ਦੇਖ ਲਓ, ਸਿੱਧੇ ਤੌਰ 'ਤੇ ਬਦਲੇ ਦੀ ਭਾਵਨਾ ਕਿ ਸਾਡਾ ਜਿਹੜਾ ਪ੍ਰੈਜ਼ੀਡੈਂਟ ਹੈ ਪਾਰਟੀ ਦਾ, ਆਮ ਆਦਮੀ, ਉਹਦੇ ਖਿਲਾਫ ਕੁਛ ਨਹੀਂ ਬੋਲਣਾ ਔਰ ਮੈਂ ਉਹਦੇ ਦਇਆ 'ਤੇ ਮੈਂ ਚੀਫ ਮਿਨਿਸਟਰ ਬਣਿਆ, ਇਸ ਕਰਕੇ ਮੈਂ ਸੁਣਨਾ ਨਹੀਂ। ਬੇਸਿਕਲੀ ਭਗਵੰਤ ਮਾਨ ਆਪਣੀ ਲਾਇਲਟੀ ਹੀ ਜਤਾ ਰਿਹਾ ਇਸ FIR ਨਾਲ, ਲੋਕਾਂ ਨੂੰ ਤੰਗ ਕਰਕੇ। ਅਬਿਊਜ਼ ਆਫ ਪਾਵਰ ਤਾਂ ਹੈ ਹੀ। ਪੁਲਿਸ ਆਫ ਆਫਿਸਰ ਨੂੰ ਵੀ ਜੇ ਥੋੜ੍ਹਾ ਜਿਹਾ ਵੀ ਇਮਾਨਦਾਰ ਹੁੰਦਾ ਤਾਂ ਉਹਨੂੰ ਅਰੈਸਟ ਨਹੀਂ ਸੀ ਕਰਨਾ ਚਾਹੀਦਾ, ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਚੀਫ ਮਿਨਿਸਟਰ ਕਿ ਮੈਂ ਨਹੀਂ ਕਰ ਸਕਦਾ।
ਹੂੰ ਹੂੰ
ਮਗਰ ਇੰਨੇ ਇਮਾਨਦਾਰ ਔਰ ਹਿੰਮਤੀ ਅਫਸਰ ਸਾਡੇ ਕੋਲ ਬਹੁਤ ਘੱਟ ਨੇ। ਜੇ ਉੱਤੇ ਚੀਫ ਮਿਨਿਸਟਰ ਦਾ ਆਰਡਰ ਆਵੇ ਤਾਂ most of the police officer obey ਕਰਨਗੇ, ਕਰਨਾ ਵੀ ਚਾਹੀਦਾ ਕਿਉਂਕਿ ਤਾਂ ਹੀ ਐਡਮਿਨਿਸਟ੍ਰੇਸ਼ਨ ਚੱਲਦੀ ਹੈ।
ਹੂੰ ਹਾਂਜੀ।
ਮਗਰ ਉਹਨਾਂ ਨੂੰ ਘੱਟੋ ਘੱਟ ਉਹ ਜ਼ਿਆਦਾ ਸੰਜੀਦਗੀ ਨਾਲ, ਪਿਆਰ ਨਾਲ ਸਮਝਾ ਸਕਦੇ ਸੀ ਕਿ ਸਾਨੂੰ ਤਾਂ ਹੁਕਮ ਹੋਏ ਨੇ, ਅਸੀਂ ਸਮਝਦੇ ਹਾਂ ਕਾਨੂੰਨ, ਲੋੜ ਨਹੀਂ ਸੀ ਸਾਨੂੰ, ਬਟ ਫਿਰ ਵੀ ਕਿਉਂਕਿ ਸਾਨੂੰ ਆਰਡਰ, ਇਸ ਕਰਕੇ ਤੁਹਾਨੂੰ ਲੈ ਕੇ ਜਾ ਰਹੇ।
ਪਰ ਉਹ ਇੱਕ ਜਿਹੜੀ ਸੈਂਸ ਆਫ ਐਰੋਗੈਂਸ ਹੈ ਜਾਂ ਅਨਕੰਫਰਟੇਬਲ ਤੁਹਾਨੂੰ ਕਿਉਂ ਲੱਗਦਾ, ਕਿਉਂ ਹੋ ਰਹੀ ਹੈ ਪੁਲਿਸ ਜਦੋਂ ਜੈਨੂਅਨ ਸਵਾਲ?
ਐਰੋਗੈਂਸ ਤਾਂ ਆਦਤ ਪੈ ਗਈ। ਪੁਲਿਸ ਦਾ ਜਿਹੜਾ ਅਬਿਊਜ਼ ਆਫ ਪਾਵਰ ਨੋਰਮ ਬਣਿਆ ਹੋਇਆ ਪੰਜਾਬ ਵਿੱਚ।
ਹੂੰ
ਅਸੀਂ ਥੋੜ੍ਹੇ ਦਿਨ ਪਹਿਲਾਂ NIA ਦਾ ਅਰੈਸਟ ਵੀ ਦੇਖਿਆ ਸੀ, ਉਹ ਕਿਤੇ ਜ਼ਿਆਦਾ ਲਾਫੁਲ ਆਫਿਸਰ ਸੀ, ਹਾਲਾਂਕਿ ਉੱਥੇ ਆਫੈਂਸ ਸੀਰੀਅਸ ਸੀ, ਉੱਥੇ UAP ਦਾ ਆਫੈਂਸ ਸੀ, ਉਹ ਫੰਡਿੰਗ ਦਾ ਆਫੈਂਸ ਸੀ ਮਾਓਇਸਟ ਦਾ, ਉਸ ਦੇ ਬਾਵਜੂਦ ਵੀ ਉਹਨਾਂ ਦੀ ਸਰਚ ਬਿਲਕੁਲ ਲਾਫੁਲ ਸੀ।
ਜੀ
ਉਹਨਾਂ ਨੇ ਆਫਰ ਕੀਤਾ ਕਿ ਅਸੀਂ ਆਏ ਹਾਂ ਤੁਹਾਡੇ ਕੋਲ, ਤੁਸੀਂ ਸਾਨੂੰ ਸਰਚ ਕਰ ਸਕਦੇ ਹੋ। ਜਾਂਦੇ ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਸਰਚ ਕਰ ਸਕਦੇ ਹੋ। ਫਿਰ ਉਹਨਾਂ ਨੇ ਕਿਹਾ ਕਿ ਹੁਣ ਕਾਨੂੰਨ ਬਦਲ ਗਿਆ, ਅਸੀਂ ਵੀਡੀਓ ਬਣਾ ਸਕਦੇ ਹਾਂ, ਬਣਾ ਰਹੇ ਹਾਂ। ਉਹਨਾਂ ਨੇ ਪੂਰਾ ਵੀਡੀਓ ਬਣਾਇਆ। ਉਹਨਾਂ ਨੇ ਕਿਹਾ ਕਿ ਤੁਸੀਂ ਸਾਈਨ ਕਰੋ, ਜੋ ਮਰਜ਼ੀ ਲਿਖੋ, ਕਿ ਜੇ ਤੁਸੀਂ ਤੁਹਾਡੇ ਡਾਕੂਮੈਂਟ 'ਤੇ ਲਿਖ ਸਕਦੇ ਹੋ। ਇੱਕ ਵੀ ਚੀਜ਼ ਆਬਜੈਕਸ਼ਨੇਬਲ ਨਹੀਂ ਉਹਨਾਂ ਨੇ ਕੀਤੀ।
ਜੀ।
ਮੈਂ ਆਪ ਸਰਚ ਕੀਤੀ, ਮੇਰੇ ਸਾਹਮਣੇ ਉਹਨਾਂ ਨੇ ਕੀਤੀ। ਉਹਨਾਂ ਨੇ ਸਾਨੂੰ ਵੀ ਰੋਕਿਆ ਨਹੀਂ ਕਿ ਲਾਇਰ ਹੈਗਾ, ਠੀਕ ਹੈ, ਜੇ ਉਹਨਾਂ ਦਾ ਲਾਇਰ ਹੈ ਤੁਹਾਨੂੰ ਤੁਸੀਂ ਦੱਸ ਸਕਦੇ ਹੋ, ਐਡਵਾਈਸ ਦੇ ਸਕਦੇ ਹੋ, ਤੁਸੀਂ ਦੱਸ ਸਕਦੇ ਹੋ ਕਿ ਕਾਨੂੰਨ ਦੇ ਮੁਤਾਬਿਕ ਅਸੀਂ ਕਰ ਰਹੇ ਹਾਂ ਕਿ ਨਹੀਂ ਕਰ ਰਹੇ।
ਹੂੰ
ਮਗਰ ਉਸ ਦੇ ਹਿਸਾਬ ਨਾਲ ਇਹਨਾਂ ਦਾ ਬਿਹੇਵੀਅਰ ਤਾਂ ਬਿਲਕੁਲ, ਤੁਸੀਂ ਇੱਕ ਬਜ਼ੁਰਗ ਨੂੰ, ਪੰਜਾਬ ਦੇ ਪ੍ਰੋਮੀਨੈਂਟ ਸਿਟੀਜ਼ਨ ਨੂੰ ਅਰੈਸਟ ਕਰਨ ਜਾ ਰਹੇ ਹੋ ਬਿਲਕੁਲ ਬੇਸਲੈਸ ਗਰਾਊਂਡਸ ਤੇ, ਤੁਹਾਡੇ ਕੋਲ ਕੋਈ ਗਰਾਊਂਡ ਨਹੀਂ ਹੈ ਦੱਸਣ ਦੀ, ਔਰ ਉਸ ਦੇ ਬਾਵਜੂਦ ਤੁਸੀਂ ਕਹਿ ਰਹੇ ਹੋ ਮੇਰੇ ਕੋਲ ਪਾਵਰ ਹੈ। ਇਸ ਤੋਂ ਵੱਡਾ ਐਰੋਗੈਂਸ ਕੀ ਹੋ ਸਕਦੀ ਹੈ?
ਜੀ।
ਇਸ ਤੋਂ ਬਗੈਰ ਤੁਹਾਡੀ ਡਿਊਟੀ ਇਹ ਤਾਂ ਹੈ ਹੀ ਨਹੀਂ ਕਿ ਆਪਣੀ ਔਕਾਤ ਦਿਖਾਉਣਾ, ਆਪਣੀ ਪਾਵਰ ਦਿਖਾਉਣਾ, ਦੂਸਰੇ ਨੂੰ ਡਰਾਉਣਾ, ਇਹ ਥੋੜ੍ਹੀ ਪਾਵਰ ਹੈ ਜੀ।
ਹੂੰ ਜੀ।
ਔਰ ਇਹ ਦਿਖਾ ਰਹੇ ਨੇ, ਉਹਨਾਂ ਦੇ ਚਿਹਰੇ ਤੋਂ ਦੇਖੋ।
ਹੂੰ
ਉਹ ਆਪਣਾ ਇਹ ਵੀ ਦੱਸਣਾ ਤੋਂ ਆਪਣੇ ਤੋਂ ਆਪਣੇ ਸਮਝਦਾ ਕਿ ਮੇਰੀ ਬੇਇੱਜ਼ਤੀ, ਮੈਂ ਦੱਸਣਾ ਕਿ ਨਾਮ ਪੜ੍ਹ ਲਓ। ਕਿੰਨਾ ਅਜੀਬ ਲੱਗਦਾ, ਕੋਈ ਬਜ਼ੁਰਗ ਪੁੱਛ ਰਿਹਾ, ਤੁਸੀਂ ਅਰੈਸਟ ਕਰਾਂਗੇ, ਤੁਹਾਡਾ ਨਾਮ ਕੀ, ਤੁਸੀਂ ਕੌਣ ਹੋ, ਮੇਰੀ ਯੂਨੀਫਾਰਮ ਵਿੱਚ ਹੈ, ਐਜ਼ if uniform.
ਹੂੰ
ਉਹ ਬਿਲਕੁਲ ਠੀਕ ਹੈ ਕਿ ਯੂਨੀਫਾਰਮ ਤਾਂ ਕੋਈ ਪਾ ਸਕਦਾ।
ਹੂੰ
ਘੱਟੋ ਘੱਟ ਤੁਸੀਂ ਸ਼ਾਮ ਨੂੰ ਆਏ ਹੋ, ਰਾਤ ਨੂੰ ਮੇਰੇ ਘਰ, ਤੁਸੀਂ ਦਿਖਾਓ ਆਪਣਾ ਆਇਡੈਂਟੀ ਕਾਰਡ। ਇਹ ਕਹੋ ਕਿ ਮੈਨੂੰ ਸਰਚ ਕਰੋ, ਤੁਸੀਂ ਕੁਝ ਵੈਪਨ ਰੱਖ ਸਕਦੇ ਹੋ, ਤੁਸੀਂ ਕੁਝ ਡਰੱਗ ਰੱਖ ਸਕਦੇ ਹੋ।
ਹੂੰ
ਉਹਨਾਂ ਨੇ ਬਿਲਕੁਲ ਨਹੀਂ ਕਿਹਾ, ਆਫਰ ਨਹੀਂ ਕੀਤੀ ਸਰਚ ਕਰਨ ਦੀ।
ਹੂੰ ਹੂੰ
ਉੱਤੇ ਉਹ ਧੌਂਸ ਸੀ ਕਹਿ ਰਹੇ ਹੋ ਬਾਰ ਬਾਰ, ਬਿਲਕੁਲ ਡਿਫਰੈਂਟ ਕੰਡਕਟ ਸੀ। ਮੈਂ ਹੈਰਾਨ ਹੋਇਆ। ਸਾਡਾ ਇੰਪ੍ਰੈਸ਼ਨ ਸੀ NIA ਜ਼ਿਆਦਾ ਐਰੋਗੈਂਟ, ਅਬਿਊਜ਼ ਆਫ ਪਾਵਰ ਕਰਦੀ। NIA team ਦਾ ਮੇਰਾ ਐਕਸਪੀਰੀਅੰਸ ਸੀ, ਕਿਤੇ ਜ਼ਿਆਦਾ ਲਾਫੁਲੀ ਉਹਨਾਂ ਨੇ ਕੀਤੀ।
ਹੂੰ
ਇੱਥੇ ਸਾਡੀ ਆਪਣੀ ਪੰਜਾਬ ਪੁਲਿਸ ਇੱਕ ਬਜ਼ੁਰਗ ਨੂੰ ਅਰੈਸਟ ਕਰਨਾ ਹੈ, ਉੱਥੇ ਯੰਗ ਮੈਨ ਨੂੰ ਅਰੈਸਟ ਕਰਨਾ ਹੈ, ਇੱਥੇ ਬਜ਼ੁਰਗ ਨੂੰ ਅਰੈਸਟ ਕਰਨਾ ਹੈ, ਇਹੋ ਜਿਹੇ ਜਿਹੜਾ FIR ਬਣਦਾ ਵੀ ਨਹੀਂ, ਉਸ 'ਤੇ ਤੁਸੀਂ ਇੰਨੀ ਆਕੜ ਦਿਖਾਓ।
ਹੂੰ ਹੂੰ
ਇਹਦਾ ਮਤਲਬ ਜਿਹੜਾ ਸਾਡਾ ਜਿਹੜਾ basic ethos of police force ਹੈ, ਉਹ ਇੱਕ ਤਰ੍ਹਾਂ ਦੇ ਬਿਲਕੁਲ ਸਾਡਾ ਨਾ ਜਿੱਦਾਂ ਇੰਸਟਰੂਮੈਂਟ ਆਫ ਪਾਵਰ ਹੀ ਬਣ ਗਿਆ ਕਿ ਜੋ ਕਹਿੰਦੇ ਪਾਵਰਫੁਲ ਬੰਦੇ, ਅਸੀਂ ਉਹਨਾਂ ਦਾ ਕਰਨਾ।
ਹੂੰ
ਜੋ ਕਹਿਣਗੇ ਡਾਕਾ ਮਾਰਦੇ, ਅਸੀਂ ਡਾਕਾ ਮਾਰ, ਉਹ ਕਹਿੰਦੇ ਕਿਸੇ ਨੂੰ ਮਾਰ ਦਿਓ, ਮਾਰ ਦੇਣਗੇ। ਔਰ ਇਹੀ ਤਾਂ ਹਿਸਟਰੀ ਹੈ ਝੂਠੇ ਮੁਕਾਬਲੇ ਦੀ ਪੰਜਾਬ ਵਿੱਚ।
ਤਾਂ ਉਹ ਚੱਲ ਰਿਹਾ ਕੰਟੀਨਿਊ। ਤਾਂ ਮੇਰੇ ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਇਹਨਾਂ ਕੋਲ ਕੀ ਰੈਮਡੀ ਹੈ?
ਉਹ ਐਟੀਟਿਊਡ ਚੱਲ ਰਿਹਾ, ਕਲਚਰ ਬਣ ਗਿਆ।
ਮਤਲਬ ਕਿ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ, ਭੇਜ ਦਿੱਤਾ ਗਿਆ ਜੁਡੀਸ਼ੀਅਲ ਰਿਮਾਂਡ ਉੱਥੇ ਕਸਟਡੀ ਦੇ ਵਿੱਚ, ਹੁਣ ਮਾਲਵਿੰਦਰ ਮਾਲੀ ਉਹਨਾਂ ਕੋਲ ਲੀਗਲ ਰੈਮਡੀ ਕੀ ਹੈ?
ਰੈਮਡੀਜ਼ ਤਾਂ ਹਮੇਸ਼ਾ ਇਹੀ ਹੁੰਦੀ ਹੈ ਕਿ ਤੁਸੀਂ ਪਹਿਲਾਂ ਜ਼ਮਾਨਤ ਲਓਗੇ। ਜੇ ਤੁਸੀਂ as a protest, ਮੇਰੇ ਹਿਸਾਬ ਨਾਲ ਇੱਦਾਂ ਦੇ ਕੇਸ ਤਾਂ ਜ਼ਮਾਨਤ ਵੀ ਨਹੀਂ ਲੈਣੀ ਚਾਹੀਦੀ, because inside ਰਹਿਣਾ ਇੱਕ ਪ੍ਰੋਟੈਸਟ ਹੈ, ਇੱਕ ਵੋਇਸ ਹੈ, ਉਹਦੇ ਨਾਲ ਡਿਬੇਟ ਚੱਲਦੀ ਹੈ।
ਹੂੰ
ਮਗਰ ਦੂਸਰੀ ਗੱਲ ਹੈ ਕਿ ਅਸੀਂ FIR ਕੁਐਸ਼ਨਿੰਗ ਦੀ ਪਟੀਸ਼ਨ ਪਾ ਸਕਦੇ, ਬਟ ਉਹ ਕਹਿਣਗੇ ਕਿ ਖਰੇ ਪੁਲਿਸ ਆਪ ਹੀ ਕੈਂਸਲ ਕਰ ਲੈ, ਤੇ ਜਦ ਤੱਕ ਇਹ ਚਲਾਨ ਨਹੀਂ ਪੇਸ਼ ਕਰਦੇ, ਅਸੀਂ ਕੁਐਸ਼ਨਿੰਗ ਤਾਂ ਨਹੀਂ ਪਾ ਸਕਦੇ।
ਹੂੰ
ਤਾਂ ਨੈਕਸਟ ਵਾਲਾ ਕਿ ਅਸੀਂ ਜ਼ਮਾਨਤ ਲੈ ਲਾਂਗੇ, ਜ਼ਮਾਨਤ ਮਿਲ ਵੀ ਜਾਣੀ ਹੈ, ਇਸ ਕੇਸ ਵਿੱਚ ਕੋਈ ਸ਼ਾਇਦ ਹੈ ਨਹੀਂ।
ਹੂੰ ਜੀ।
ਤੇ ਮਗਰ ਇਸ ਤੋਂ ਘੱਟੋ ਘੱਟ ਇਹ ਸਮਝ ਆਉਂਦਾ ਕਿ ਜਿਹੜਾ mind set of the Punjab government ਹੈ, ਮੈਸੇਜ ਹੈ ਕਿ ਪੰਜਾਬ ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ ਦਾ ਜਿਹੜਾ ਮਾਈਂਡ ਸੈਟ ਹੈ, ਛੋਟਾ ਹੈ, ਪੈਟੀ ਹੈ, ਵਿੰਡਿਕਟਿਵ ਹੈ, ਆਪ ਡਿਸੈਂਟ ਨੂੰ ਲਾਈਕ ਨਹੀਂ ਕਰਦੇ, ਜਿਹੜਾ ਡੈਮੋਕ੍ਰੇਸੀ ਦੇ ਫਾਊਂਡੇਸ਼ਨ ਤੇ ਉਹਨਾਂ ਦਾ ਫੇਥ ਹੀ ਨਹੀਂ ਹੈ।
ਤਾਂ ਇਹਦਾ ਮੈਸੇਜ ਕੀ ਹੈ? ਪੰਜਾਬ ਗਵਰਨਮੈਂਟ ਮੈਸੇਜ ਕੀ ਦੇਣਾ ਚਾਹੁੰਦੀ ਹੈ? ਹੂੰ ਹੂੰ ਹੂੰ
ਔਰ ਆਪਣੇ ਨੂੰ ਇਹ ਕਹੀ ਜਾਂਦੇ ਆ, ਆਪ ਪੰਜਾਬ ਗਵਰਨਮੈਂਟ ਕਹਿੰਦੀ ਕਿ ਸੈਂਟਰਲ ਗਵਰਨਮੈਂਟ ਸਾਡੇ ਨਾਲ ਧੱਕਾ ਕਰ ਰਹੀ ਹੈ, ਤੁਸੀਂ ਚੀਫ ਮਿਨਿਸਟਰ ਨੂੰ ਅਰੈਸਟ ਕਰ ਲਿਆ।
ਕੇਜਰੀਵਾਲ ਨਾਲ ਵੀ ਧੱਕਾ ਹੋ ਰਿਹਾ।
ਉਹ ਉਸ ਦੇ ਬਾਵਜੂਦ ਤੁਸੀਂ ਬਿਲਕੁਲ ਉਹੋ ਜਿਹਾ ਕੰਮ, ਉਸ ਤੋਂ ਜ਼ਿਆਦਾ ਘਿਨਾਉਣਾ ਕੰਮ ਕਰ ਰਹੇ ਹੋ ਕਿ ਤੁਸੀਂ ਬਜ਼ੁਰਗ ਨਾਲ ਕਰ ਰਹੇ ਹੋ, ਜਿਸ ਬੰਦੇ ਨੇ ਕੋਈ ਜ਼ਿੰਦਗੀ ਭਰ ਇਹੋ ਜਿਹਾ ਕੋਈ ਅਪਰਾਧ ਹੀ ਨਹੀਂ ਕੀਤਾ, ਜਿਹੜਾ ਪਬਲਿਕ ਇਹ ਇੰਨਾ ਆਨਰੇਬਲ ਮੈਂਬਰ ਆਫ ਪੰਜਾਬ the community ਦਾ ਹੈ, ਉਹਨਾਂ ਦੇ ਲੱਖਾਂ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ ਔਰ ਉਹਨਾਂ ਦੀ ਗੱਲਾਂ ਸੁਣਦੇ ਨੇ, ਉਹਨਾਂ ਸੱਚ ਔਰ ਠੀਕ ਹੀ ਰਸਤਾ ਤੇ ਉਹ ਲੈ ਕੇ ਜਾਂਦੇ ਨੇ।
ਹੂੰ
ਬਟ ਪੋਲੀਟੀਸ਼ਨ ਨੂੰ ਬੁਰਾ ਲੱਗਦਾ, ਕਿਉਂਕਿ ਪੋਲੀਟੀਸ਼ਨ ਨੂੰ ਜਿਹੜਾ ਵੀ ਸੱਚ ਬੋਲਦਾ ਹੈ ਔਰ ਸਪੈਸ਼ਲੀ ਉਹਨਾਂ ਦੇ ਝੂਠ ਦਾ ਸੱਚ ਦੇ ਉੱਤੇ ਬੋਲਦਾ ਹੈ, ਉਹਨਾਂ ਨੂੰ ਬੁਰਾ ਲੱਗਦਾ। ਬਟ ਇਹੀ ਤਾਂ ਡੈਮੋਕ੍ਰੇਸੀ ਹੈ ਕਿ ਜਿਹੜਾ ਪਾਵਰ ਵਿੱਚ ਹੈ ਉਹਨੂੰ ਬੁਰਾ ਲੱਗੇ ਤਾਂ ਵੀ ਤੁਹਾਨੂੰ ਹੱਕ ਹੈ ਬੋਲਣ ਦਾ। ਬੁਰਾ ਲੱਗਣ ਲਈ ਤਾਂ ਅਸੀਂ ਬੋਲਦੇ ਹਾਂ ਕਿ ਪਾਵਰ ਤਾਂ ਹੀ ਤੇ ਚੈੱਕ ਰਹਿੰਦਾ। ਇਹੋ ਜਿਹੇ ਬੰਦੇ ਪਾਵਰ ਤੇ ਚੈੱਕ ਰੱਖਦੇ ਆ। ਚੀਫ ਮਿਨਿਸਟਰ ਠੀਕ ਕੰਮ ਕਰਦਾ। ਜੇ ਇਹੋ ਜਿਹੇ 10, 20, 100 ਬੰਦੇ ਹੋਣ ਕਿਸੇ ਵੀ ਸਟੇਟ ਵਿੱਚ ਤੇ ਕੰਟੀਨਿਊਸਲੀ ਹਰ ਐਕਸ਼ਨ ਤੇ ਕਮੈਂਟ ਕਰਨ ਕਿ ਠੀਕ ਹੈ, ਗਲਤ ਹੈ, ਲੋਕਾਂ ਦੇ ਹੱਕ ਵਿੱਚ ਹੈ, ਲੋਕਾਂ ਦੇ ਖਿਲਾਫ ਹੈ। ਇਹੀ ਤਾਂ ਹੈ ਸਾਡੀ ਡੈਮੋਕ੍ਰੇਸੀ ਦਾ ਗੇਮ। ਜੇ ਇਹੀ ਨਹੀਂ ਚੱਲਣ ਦਓਗੇ ਤਾਂ ਤੁਸੀਂ ਕ੍ਰਾਸ ਕਰ ਲਿਆ। ਸੋ ਅੱਜ ਚੀਫ ਮਿਨਿਸਟਰ ਪੰਜਾਬ ਨੇ ਕ੍ਰਾਸ ਕਰ ਲਈ ਲਾਈਨ, ਜਿਹਨੂੰ ਕਹਿੰਦੇ ਆ ਕਿ ਅਸੀਂ ਆਜ਼ਾਦੀ ਦੇ ਆ। ਭਗਤ ਸਿੰਘ ਤੇ ਸ਼ਰਮ ਆਉਣੀ ਚਾਹੀਦੀ ਵੈਸੇ, ਭਗਤ ਸਿੰਘ ਦੇ ਨਾਮ ਤੇ ਰੂਲ ਕਰ ਰਹੇ ਹੋ, ਭਗਤ ਸਿੰਘ ਦੇ ਨਾਮ ਤੇ ਤੁਸੀਂ ਆਏ ਹੋ ਪਾਵਰ ਵਿੱਚ ਔਰ ਇਹੋ ਜਿਹੇ ਕੰਮ ਕਰ ਰਹੇ ਹੋ। ਬ੍ਰਿਟਿਸ਼ ਪੁਲਿਸ ਨੇ ਵੀ ਭਗਤ ਸਿੰਘ ਦੇ ਪਰਿਵਾਰ ਨੂੰ ਰਾਤ ਨੂੰ ਕਦੀ ਅਰੈਸਟ ਨਹੀਂ ਸੀ ਕੀਤਾ। ਉਹ ਵੀ ਆਏ ਸੀ ਦਿਨ ਨੂੰ ਅਰੈਸਟ ਕੀਤਾ, ਕਿਸੇ ਨੂੰ ਤੰਗ ਨਹੀਂ ਸੀ ਕੀਤਾ, ਕਿਸੇ ਹੋਰ ਨੂੰ ਲੈ ਕੇ ਨਹੀਂ ਸੀ ਗਏ। ਉਹਨਾਂ ਦਾ ਕੰਡਕਟ ਵੀ ਕਿਤੇ ਮੋਰ ਆਨਰੇਬਲ ਸੀ then ਜੋ ਅੱਜ ਇਹਨਾਂ ਨੇ ਦਿਖਾਇਆ ਇਹਨਾਂ ਦੇ ਘਰ ਜਾ ਕੇ।
ਧੰਨਵਾਦ ਜੀ ਬਹੁਤ ਬਹੁਤ। ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਸੋ ਇਹ ਸਿੱਧੂ ਮੂਸੇਵਾਲੇ ਦੀਆਂ ਲਾਈਨਾਂ ਨੇ। ਮਾਲਵਿੰਦਰ ਸਿੰਘ ਮਾਲੀ ਉਹਨਾਂ ਤੇ ਇੱਕ ਪਰਚਾ ਹੋਇਆ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ, ਤੇ ਇਹ ਜਿਹੜਾ ਗਾਣੇ ਦੇ ਵਿੱਚ ਜਿਹੜੀ ਇਬਾਰਤ ਹੈ, ਜਿਹੜੀ FIR ਦੀ ਇਬਾਰਤ ਹੈ, ਤੇ ਉਹ ਆਪਸ ਦੇ ਵਿੱਚ ਕਿੰਨੀਆਂ ਜੁੜਦੀਆਂ ਨੇ, ਤੋ ਇਹ ਆਪਣੀ ਮਿਸਾਲ ਆਪ ਨੇ। ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਜਿਹੜਾ ਸਾਰਾ ਸਿਲਸਿਲਾ ਹੈਗਾ ਇਸ ਨੂੰ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਨੱਥ ਪਏਗੀ। ਰਾਜਵਿੰਦਰ ਬੈਂਸ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਜੋ ਇਹ ਪਰਚਾ ਕੀਤਾ ਗਿਆ FIR ਹੈ, ਇਹ ਜਿਹੜੀ ਇਹਦੀ ਲੀਗਲ ਰੀਜ਼ਨਿੰਗ ਹੈ ਔਰ ਜਿਹੜੀ ਸਟੈਂਡਿੰਗ ਹੈ ਉਹ ਬਿਲਕੁਲ ਵੀ ਫਰਿਵਲੀਅਸ, ਬਿਲਕੁਲ ਫਰਿਵਲੀਅਸ FIR ਹੈ on the face of it, ਤੇ ਇਹਦਾ ਕੋਈ ਵੀ ਲੀਗਲ ਗਰਾਊਂਡ ਨਹੀਂ ਹੈ। ਤੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਗਵਰਨਮੈਂਟ ਜਿਹੜੀ ਹੈ ਇਸ ਨੂੰ ਆਪ ਹੀ ਕੈਂਸਲ ਕਰਦੀ ਹੈ ਜਾਂ ਉਹ ਮਾਲਵਿੰਦਰ ਮਾਲੀ ਉਹਨਾਂ ਨੂੰ ਜਾਂ ਕੋਈ ਉਹਨਾਂ ਨੂੰ ਲੀਗਲ ਚਾਰਾਜੋਈ ਕਰਕੇ ਜਾਂ ਜਨਤਕ ਜਥੇਬੰਦੀਆਂ ਨੂੰ ਕੋਈ ਜਿਹੜੀ ਅੰਦੋਲਨ ਕਰਕੇ ਇਸ ਦੇ ਖਿਲਾਫ ਕੋਈ ਆਪਣਾ ਜਿਹੜਾ ਹੈਗਾ ਕਾਰਵਾਈ ਲਈ ਸਰਕਾਰ ਨੂੰ ਮਜਬੂਰ ਕਰਨਾ ਪਵੇ। ਧੰਨਵਾਦ।